ਹਰ ਇੱਕ ਕਿਸਾਨ ਨੂੰ ਪਿੰਡ ਪਿੰਡ ਆਪਣਾ ਇਹ ਜੋਸ਼ ਲਿਆਉਣਾ ਚਾਹੀਦਾ ਔਰ ਮਰੀਆਂ ਜ਼ਮੀਰਾਂ ਵਾਲਿਆਂ ਨੂੰ ਆਪਣਾ ਜਗਾਓ।
ਕੋਈ ਔਖਾ ਨਹੀਂ, ਭਾਵੇਂ 6 ਮਹੀਨੇ ਸਾਲ ਵੀ ਲੱਗ ਸਕਦਾ।
15 ਦਿਨ ਹੋ ਗਏ ਬਾਬਾ ਜੀ ਧਰਨਾ ਪ੍ਰਦਰਸ਼ਨ ਚੱਲਦਿਆਂ ਨੂੰ, ਹੁਣ ਇੰਤਜ਼ਾਰ ਹੈ, ਹੌਸਲੇ ਕਿਹੋ ਜਿਹੇ ਨੇ?
ਹੌਸਲੇ ਬੁਲੰਦ ਆ ਜੀ, ਭਾਵੇਂ ਸਾਲ ਲੱਗ ਜੇ।
ਨਹੀਂ ਔਖਾ ਕਾਹਦਾ, ਜਦੋਂ ਆਪਦੀ ਨਸਲਾਂ ਫਸਲਾਂ ਵਾਸਤੇ ਲੜਨਾ, ਆਪਦੀ ਹੋਂਦ ਵਾਸਤੇ ਲੜਨਾ, ਕੋਈ ਔਖਾ ਨਹੀਂ। ਮੋਦੀ ਸਾਹਿਬ ਤੇ ਬਹੁਤ ਧੱਕਾ ਕਰ ਰਿਹਾ ਜੀ, ਕੋਈ ਅਸੀਂ ਜਿਹੜਾ ਉਹ ਮੰਗੀਆਂ ਮੰਨਾਂ ਬਣਾਉਣ ਡਏ ਆ।
ਵੇਖ ਸਕਦੇ ਹੋ ਕਿ ਟਰੈਕਟਰ ਟਰਾਲੀਆਂ ਨੂੰ ਆਰਜੀ ਤੌਰ ਤੇ ਘਰ ਬਣਾਇਆ ਗਿਆ ਹੈ, ਸਾਰਾ ਹੀ ਇੰਤਜ਼ਾਮ ਟਰੈਕਟਰ ਟਰਾਲੀਆਂ ਦੇ ਵਿੱਚ ਕੀਤਾ ਗਿਆ ਹੈ।
ਉਹ ਕਹਾਂ ਵੀ ਬੇਸ਼ੱਕ ਉੱਥੇ ਮਰ ਜਾਓ, ਵਾਪਸ ਨਹੀਂ ਮੁੜੋ।
ਇਦਾਂ ਦੇ ਪਾਕਿਸਤਾਨ ਸਾਡੇ ਉੱਧਰ ਲੱਗੇ, ਪਾਕਿਸਤਾਨ ਬਾਰਡਰ ਲੱਗਦਾ, ਉੱਦਾਂ ਉੱਧਰ ਨਹੀਂ ਲੱਗਦਾ ਜਿੱਦਾਂ ਇੱਥੇ ਲੱਗਾ ਬਾਰਡਰ।
ਪੂਰਾ ਜੋ ਪੰਜਾਬ ਦਾ ਨਕਸ਼ਾ ਬਣਾਇਆ ਹੋਇਆ ਹੈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਤਸਵੀਰ ਲਗਾਈ ਹੋਈ ਹੈ।
ਇਹ ਮੋਦੀ ਦਾ ਕਹੀ ਜਾਂਦਾ ਨਾ ਪੰਜਾਬ 'ਚ ਪੈਸਾ ਬਹੁਤ ਆ, ਇਹ ਪੈਸਾ ਮਿਹਨਤ ਕਰਦਿਆਂ ਤੇ ਬਣਿਆ। ਉਹ ਅੱਜ ਚਾਹ ਵੇਚਦਾ ਸੀ ਕੱਲ ਤੇ ਅੱਜ ਉਹ ਪ੍ਰਧਾਨ ਮੰਤਰੀ ਸਾਡਾ ਹੀ ਬਣਾਇਆ ਬਣਿਆ। ਕੋਈ ਗੱਲ ਨਹੀਂ, ਭੰਨ ਤੋੜ ਹੋ ਜੂ ਤੇ ਫਿਰ ਉਹਦੀ ਵੀ ਤੇ ਹੋਣੀ ਆ ਅੱਗੋਂ, ਕਦੇ ਸਾਡੀ ਥੋੜੀ ਹੋਣੀ ਆ।
ਇਹ ਡਾਂਗਾਂ ਵੀ ਖਾਧੀਆਂ, ਆਪਦੇ ਕਿਸਾਨ ਸ਼ਹੀਦ ਵੀ ਕਰਾਏ ਨੇ ਤੇ ਖਾਲੀ ਨਹੀਂ ਮੁੜਾਂਗੇ।
ਡਿੱਗ ਪਿਆ ਥੱਲੇ ਤੇ ਉੱਤੋਂ ਦੀ ਲੰਘ ਲੰਘ ਕੇ ਤੇ ਸਾਰੀਆਂ ਗੋਡੇ ਗਾਡੇ ਲੱਤਾਂ ਲੁੱਤਾਂ ਸਾਰੀਆਂ ਛਿੱਲੀਆਂ ਗਈਆਂ।
ਇੱਕ ਪਰਿਵਾਰ ਦਾ ਮੰਨ ਲਓ ਵੀ ਇੱਕ ਪਰਿਵਾਰ ਆ ਤੇਰਾ ਸਾਰਾ ਇਹ, ਤੂੰ ਪਰਿਵਾਰ ਨੂੰ ਕਿਉਂ ਖੱਜਲ ਖਰਾਬ ਕਰ ਰਿਹਾ ਆਪਦੇ ਨੂੰ?
ਸੋ ਸ਼ੰਭੂ ਬਾਰਡਰ ਦੇ ਉੱਪਰ ਖੜੇ ਆ, 15 ਦਿਨਾਂ ਤੋਂ ਕਿਸਾਨੀ ਅੰਦੋਲਨ ਜਾਰੀ ਹੈ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਲੋਕਾਂ ਦਾ ਜੋ ਲਗਾਤਾਰ ਜੋ ਦਿਲਚਸਪੀ ਬਣੀ ਹੋਈ ਹੈ ਕਿ ਆਖਰ ਸ਼ੰਭੂ ਬਾਰਡਰ ਦੇ ਉੱਪਰ, ਖਨੌਰੀ ਬਾਰਡਰ ਦੇ ਉੱਪਰ ਕੀ ਹਾਲਾਤ ਨੇ, ਅੰਦੋਲਨ ਦਾ ਕੀ ਪੱਧਰ ਚੱਲ ਰਿਹਾ। ਤੁਹਾਨੂੰ ਤਸਵੀਰਾਂ ਵਿਖਾਉਂਦੇ ਹਾਂ ਸ਼ੰਭੂ ਬਾਰਡਰ ਦੀਆਂ। ਅੱਜ ਵੀ ਉਹੋ ਜਿਹਾ ਹੀ ਨਜ਼ਾਰਾ, ਉਹੋ ਜਿਹਾ ਹੀ ਹਾਲਾਤ ਜੋ ਸ਼ੰਭੂ ਬਾਰਡਰ ਤੇ ਵੇਖਣ ਨੂੰ ਮਿਲ ਰਹੇ ਨੇ ਜੋ 13 ਫਰਵਰੀ ਨੂੰ ਸੀ। ਕਿਸਾਨਾਂ ਦਾ ਹੌਸਲਾ ਅੱਜ ਵੀ ਬਰਕਰਾਰ ਹੈ। ਲਗਾਤਾਰ ਕਿਸਾਨਾਂ ਦਾ ਇੱਕੋ ਹੀ ਗੱਲ ਕਹਿਣੀ ਹੈ ਕਿ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਉਹ ਵਾਪਸੀ ਨਹੀਂ ਕਰਨਗੇ। ਸ਼ੰਭੂ ਬਾਰਡਰ ਤੋਂ ਤੁਹਾਨੂੰ ਜੋ ਗਰਾਊਂਡ ਰਿਪੋਰਟ ਦਿਖਾਉਂਦੇ ਆ, ਗੱਲਬਾਤ ਵੀ ਕਰਾਂਗੇ ਕਿਸਾਨਾਂ ਦੇ ਨਾਲ ਜੋ ਇੱਥੇ ਲਗਾਤਾਰ ਬੈਠੇ ਹੋਏ ਨੇ। 15 ਦਿਨ ਹੋ ਗਏ ਬਾਬਾ ਜੀ ਧਰਨਾ ਪ੍ਰਦਰਸ਼ਨ ਚੱਲਦਿਆਂ ਨੂੰ, ਹੁਣ ਇੰਤਜ਼ਾਰ ਹੈ, ਹੌਸਲੇ ਕਿਹੋ ਜਿਹੇ ਨੇ?
ਹੌਸਲੇ ਬੁਲੰਦ ਆ ਜੀ, ਭਾਵੇਂ ਸਾਲ ਲੱਗ ਜੇ।
ਤੇ ਲੰਗਰ ਪਾਣੀ ਦੀ ਜਾਂ ਕਿਸੇ
ਵਾਧੂ ਵਾਧੂ ਆਵੇ, ਟਰਾਲੇ ਭਰੇ ਪਏ ਆ ਬੋਤਲਾਂ ਨਾਲ, ਲੰਗਰ ਪਾਣੀ ਵਾਧੂ, ਸੇਵਾ ਤੁਰੀ ਆਉਂਦੀ ਆ।
ਤੇ ਹੁਣ ਮੰਗਾਂ ਮਨਵਾ ਕੇ ਹੀ ਜਾਣਾ ਹੈ?
ਆ ਕੇ ਜਾਣਾ, ਭਾਵੇਂ 4 ਸਾਲ ਲੱਗ ਜਾਣ।
ਕਿਸਾਨ ਆਗੂਆਂ ਦੀ ਅਗਲੀ ਰਣਨੀਤੀ ਕੀ ਉਲੀਕੀ ਜਾਂਦੀ ਹੈ?
ਦੇਖੋ ਕਿਸਾਨਾਂ ਵੱਡਿਆਂ ਨੂੰ ਪਤਾ ਜੀ, ਸਾਡੇ ਪ੍ਰਧਾਨਾਂ ਨੂੰ।
ਜੀ, 15 ਦਿਨ ਦੇ ਉੱਪਰ ਹੁਣ ਲਗਾਤਾਰ ਇੰਤਜ਼ਾਰ ਚੱਲ ਰਿਹਾ।
ਇੰਤਜ਼ਾਰ ਚੱਲ ਰਿਹਾ।
ਜੀ ਬਿਲਕੁਲ, ਤੁਸੀਂ ਵੇਖ ਰਹੇ ਹੋ ਕਿ ਕਿਸਾਨਾਂ ਦਾ ਲਗਾਤਾਰ ਇੰਤਜ਼ਾਰ ਜਾਰੀ ਹੈ, ਜਿਨ੍ਹਾਂ ਦਾ ਕਹਿਣਾ ਕਿ ਮੰਗਾਂ ਮਨਵਾ ਕੇ ਹੀ ਜਾਵਾਂਗੇ। ਹੋਰ ਵੀ ਬਾਬਾ ਜੀ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ, ਕਿੱਥੋਂ ਆਏ ਹੋ ਜੀ?
ਅਸੀਂ ਜੀ ਤਰਨਤਾਰਨ ਤੋਂ, ਪਿੰਡ ਚੰਬਾ ਕਲਾਂ।
ਇੰਤਜ਼ਾਰ ਚੱਲ ਰਿਹਾ?
ਇੰਤਜ਼ਾਰ ਪੂਰਾ ਜੀ।
ਧੁੱਪ ਪੂਰੀ ਸੇਕੀ ਜਾ ਰਹੀ ਹੈ?
ਪੂਰੀ ਆ, ਸਾਡੇ ਗਲਾ ਖਰਾਬ ਹੋਇਆ ਪਰਸੋਂ ਦਾ, ਬੰਬ ਵੱਜ ਵੱਜ ਕੇ ਗਲਾ ਖਰਾਬ ਹੋਇਆ ਪਿਆ।
ਫਿਰ ਤੋਂ ਹੋਇਆ?
ਹਾਂ, ਫਿਰ ਇਹ ਹੋਇਆ ਕੱਲ ਪਰਸੋਂ ਤੋਂ ਹੋਇਆ ਵਾ।
15 ਦਿਨ ਹੋ ਗਏ ਨੇ ਬਾਬਾ ਜੀ, ਇੰਤਜ਼ਾਰ ਕਰਨਾ ਔਖਾ ਜਿਹਾ ਨਹੀਂ ਲੱਗਦਾ?
ਨਹੀਂ ਔਖਾ ਕਾਹਦਾ, ਜਦੋਂ ਆਪਦੀ ਨਸਲਾਂ ਫਸਲਾਂ ਵਾਸਤੇ ਲੜਨਾ, ਆਪਦੀ ਹੋਂਦ ਵਾਸਤੇ ਲੜਨਾ, ਕੋਈ ਔਖਾ ਨਹੀਂ।
ਹੁਣ ਅਗਲੀ ਰਣਨੀਤੀ ਦਾ ਕਹਿਣਾ ਕੀ ਚਾਹੋਗੇ ਮੋਦੀ ਸਾਹਿਬ ਨੂੰ?
ਅਸੀਂ ਰਣਨੀਤੀ ਦਾ ਮੋਦੀ ਸਾਹਿਬ ਤੇ ਬਹੁਤ ਧੱਕਾ ਕਰ ਰਿਹਾ ਜੀ, ਕੋਈ ਅਸੀਂ ਜਿਹੜਾ ਉਹ ਮੰਗੀਆਂ ਮੰਨਾਂ ਮਨਾਉਣ ਡਏ ਆ, ਜਿਹੜੀਆਂ 2 ਸਾਲ ਪਹਿਲਾਂ ਮੰਨੀਆਂ ਸੀ ਸਭ, ਤੇ ਉਹ ਉਹਨਾਂ ਤੋਂ ਮੁੱਕਰ ਰਹੇ ਆ।
ਜੀ। ਜੀ।
ਤੇ ਅਸੀਂ ਤੇ ਉਹਨਾਂ ਚੀਜ਼ਾਂ ਵਾਸਤੇ, ਹੱਕਾਂ ਵਾਸਤੇ ਲੜਨ ਡਏ ਆ। ਅਸੀਂ ਤੇ ਕੋਈ ਉਹਦੇ ਨਾਲ ਵਧੀਕੀ ਨਹੀਂ ਕਰਦੇ, ਉਹ ਵਧੀਕੀ ਕਰਨ ਡਏ ਆ। ਇਦਾਂ ਤੇ ਪਾਕਿਸਤਾਨ ਸਾਡੇ ਉੱਧਰ ਲਾਗੇ, ਪਾਕਿਸਤਾਨ ਬਾਰਡਰ ਲੱਗਦਾ, ਉੱਦਾਂ ਉੱਧਰ ਨਹੀਂ ਲੱਗਦਾ ਜਿੱਦਾਂ ਇੱਥੇ ਲੱਗਾ ਬਾਰਡਰ।
ਤੇ ਤੁਸੀਂ ਵੇਖ ਰਹੇ ਹੋ ਕਿਸਾਨ ਬਾਬਾ ਜੀ ਬੈਠੇ ਹੋਏ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਲਗਾਤਾਰ ਹੁਣ ਇੰਤਜ਼ਾਰ ਕੀਤਾ ਜਾ ਰਿਹਾ, ਪਰ ਹੌਸਲੇ ਅੱਜ ਵੀ ਉਹੀ ਨੇ ਜੋ 13 ਤਰੀਕ ਨੂੰ ਸੀ, ਮੰਗਾਂ ਮਨਵਾ ਕੇ ਹੀ ਜਾਣਾ ਹੈ। ਲੰਗਰ ਦੀ ਸੇਵਾ ਜੋ ਬਾਰਡਰ ਦੇ ਉੱਪਰ ਲਗਾਤਾਰ ਜਾਰੀ ਹੈ। ਤਸਵੀਰਾਂ ਤੁਹਾਨੂੰ ਵਿਖਾਉਂਦੇ ਆ ਜੋ ਟਰੈਕਟਰ ਟਰਾਲੀਆਂ ਨੇ, ਇਹਨਾਂ ਟਰੈਕਟਰ ਟਰਾਲੀਆਂ ਦਾ ਕਈ ਮੀਟਰ ਲੰਬਾ, ਕਿਲੋਮੀਟਰ ਲੰਬਾ ਜੋ ਰਾਸਤਾ ਹੈ, ਇਹਨਾਂ ਟਰੈਕਟਰ ਟਰਾਲੀਆਂ ਦੇ ਨਾਲ ਹੀ ਭਰਿਆ ਹੋਇਆ ਤੁਹਾਨੂੰ ਨਜ਼ਰ ਆਵੇਗਾ। ਇੱਕ ਪਾਸੇ ਗੁਰਬਾਣੀ ਵੀ ਚੱਲ ਰਹੀ ਹੈ, ਸ਼ਬਦ ਕੀਰਤਨ ਵੀ ਚੱਲ ਰਹੇ ਨੇ। ਜੋ ਕਿਸਾਨ ਨੇ ਆਪਣਾ ਜੋ ਸ਼ੰਭੂ ਬਾਰਡਰ ਤੇ ਸਮਾਂ ਬਤੀਤ ਕਰ ਰਹੇ ਨੇ। ਵੇਖ ਸਕਦੇ ਹੋ ਕਿ ਟਰੈਕਟਰ ਟਰਾਲੀਆਂ ਨੂੰ ਆਰਜੀ ਤੌਰ ਤੇ ਘਰ ਬਣਾਇਆ ਗਿਆ ਹੈ। ਸਾਰਾ ਹੀ ਇੰਤਜ਼ਾਮ ਟਰੈਕਟਰ ਟਰਾਲੀਆਂ ਦੇ ਵਿੱਚ ਕੀਤਾ ਗਿਆ ਹੈ। ਖਾਣ ਪੀਣ ਦਾ ਸਮਾਨ ਹੋਵੇ, ਆਰਜੀ ਤੌਰ ਤੇ ਘਰ ਬਣਾਇਆ ਗਿਆ ਹੈ ਤੇ ਜੋ ਟਰੈਕਟਰ ਟਰਾਲੀਆਂ ਨੂੰ ਖਾਸ ਤੌਰ ਤੇ ਅੰਦੋਲਨ ਦੇ ਲਈ ਤਿਆਰ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ ਸ਼ੰਭੂ ਬਾਰਡਰ ਤੋਂ। ਕਿੱਥੋਂ ਆਏ ਹੋ ਜੀ?
ਸ਼ਾਹਪੁਰਾ ਡਿਆਲ, ਤਰਨਤਾਰਨ ਤੋਂ।
ਤਰਨ ਤਾਰਨ ਤੋਂ। ਟਰਾਲੀ ਨੂੰ ਖਾਸ ਤੌਰ ਤੇ ਤਿਆਰ ਕੀਤਾ ਗਿਆ, LCD ਵੀ ਲੱਗੀ ਹੋਈ ਹੈ, ਪੂਰਾ ਇੰਤਜ਼ਾਮ ਹੈ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ ਤਿਆਰੀ ਜੀ।
ਪੂਰੀ ਤਿਆਰੀ ਖਿੱਚ ਕੇ ਆਏ ਹੋ। 15 ਦਿਨ ਹੋ ਗਏ ਨੇ, ਇੰਤਜ਼ਾਰ ਕਰਨਾ ਔਖਾ ਜਿਹਾ ਨਹੀਂ ਲੱਗਦਾ?
ਕੋਈ ਔਖਾ ਨਹੀਂ, ਭਾਵੇਂ 6 ਮਹੀਨੇ ਸਾਲ ਵੀ ਲੱਗ ਸਕਦਾ, ਸਾਨੂੰ ਕੋਈ ਔਖਾ ਨਹੀਂ।
ਹਾਂਜੀ। ਤੇ ਹੁਣ ਅਗਲੀ ਰਣਨੀਤੀ ਦਾ ਇੰਤਜ਼ਾਰ?
ਅਗਲੀ ਰਣਨੀਤੀ ਦਾ ਸਾਡੇ ਪੰਧੇਰ ਸਾਹਿਬ ਨਹੀਂ ਦੱਸਣਗੇ।
ਜੀ, ਇੱਕ ਗੱਲ ਹੈ ਕਿ ਕਿਤੇ ਨਾ ਕਿਤੇ ਇੰਜ ਜੋ ਗੱਲਾਂ ਹੋ ਰਹੀਆਂ ਨੇ ਕਿ ਵੀ ਪੰਧੇਰ ਸਾਹਿਬ ਔਰ ਡੱਲੇਵਾਲ ਸਾਹਿਬ ਅਲੱਗ ਨੇ ਤੇ ਬਾਕੀ ਜਥੇਬੰਦੀਆਂ SKM ਅਲੱਗ ਨੇ, ਪਰ ਮੰਗਾਂ ਤਾਂ ਇੱਕ ਨੇ।
ਮੰਗਾਂ
ਕਿਤੇ ਇਹ ਨਹੀਂ ਲੱਗਦਾ ਕਿ ਕਿਸਾਨ ਆਗੂਆਂ ਦੀ ਇਕਜੁੱਟਤਾ ਦੀ ਘਾਟ ਕਾਰਨ ਇਹ ਅੰਦੋਲਨ ਇੰਨਾ ਲੰਬਾ ਚੱਲ ਰਿਹਾ?
ਨਹੀਂ ਨਹੀਂ ਨਹੀਂ, ਕੋਈ ਇਹੋ ਜੀ ਕੋਈ ਗੱਲ ਨਹੀਂ ਆ, ਉਹ ਆਪ ਹੀ ਤੁਰੇ ਆਉਂਦੇ ਸਾਰੇ।
ਜੀ।
ਜੇ ਮਤਲਬ ਕੁਝ ਜਥੇਬੰਦੀਆਂ ਨਹੀਂ ਵੀ ਆਉਂਦੇ ਆ, ਉਹਨਾਂ ਦੇ ਮਤਲਬ ਜਿਹੜੇ ਕਿਸਾਨ ਆਪੇ ਆ ਗਏ ਆ।
ਤੇ ਖਾਸ ਤੌਰ ਦੇ ਉੱਪਰ ਕਿੰਨਾ ਕੁ ਖਰਚਾ ਆ ਜਾਂਦਾ ਹੈ?
ਇਹ ਤੇ ਲੱਗਾ ਹੋਊਗਾ 3.5 ਲੱਖ ਰੁਪਈਆ ਸਾਰਾ ਟਰਾਲਾ ਪਾ ਕੇ।
ਜੀ। ਸੋ ਖਾਸ ਤੌਰ ਤੇ ਤੁਸੀਂ ਵੇਖ ਰਹੇ ਹੋ ਕਿ ਟਰਾਲੀ ਵੀ ਤਿਆਰ ਕੀਤੀ ਗਈ ਹੈ, LCD, ਹਰ ਤਰ੍ਹਾਂ ਦੀ ਸੁਵਿਧਾ ਇਸ ਟਰਾਲੀ ਦੇ ਵਿੱਚ ਹੈ। ਕਿਸਾਨ ਨੇ ਜੋ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਵੀ ਇਹ ਜਿੰਨਾ ਵੀ ਲੰਬਾ ਅੰਦੋਲਨ ਚੱਲੇਗਾ, ਉਹ ਇੱਥੇ ਹੀ ਰਹਿਣਗੇ, ਉਹ ਇੰਤਜ਼ਾਰ ਕਰਨਗੇ ਤੇ ਆਪਣੀਆਂ ਮੰਗਾਂ ਮਨਵਾ ਕੇ ਹੀ ਜਾਣਗੇ। ਹੋਰ ਵੀ ਤਸਵੀਰਾਂ ਤੁਹਾਨੂੰ ਵਿਖਾ ਦਿੰਦੇ ਹਾਂ। ਸ਼ੰਭੂ ਬਾਰਡਰ ਦੇ ਉੱਪਰ ਅਸੀਂ ਮੌਜੂਦ ਹਾਂ। ਟਰੈਕਟਰ ਟਰਾਲੀਆਂ ਤੇ ਕਿਸਾਨਾਂ ਦਾ ਲਗਾਤਾਰ ਸ਼ੰਭੂ ਬਾਰਡਰ ਤੇ ਆਣਾ ਜੋ ਜਾਰੀ ਹੈ। ਆਰਾਮ ਕਰ ਰਹੇ ਸੀ ਤੇ ਇੰਤਜ਼ਾਰ ਕਰ ਰਹੇ ਹੋ?
ਆਰਾਮ ਵੀ ਕਰ ਰਹੇ ਹਾਂ ਜੀ, ਥੱਕੇ ਵੀ ਇੰਤਜ਼ਾਰ ਵੀ ਕਰ ਰਹੇ ਹਾਂ।
ਜੀ।
ਸਰਕਾਰ ਨੂੰ ਇਸਕਾ ਹੱਲ ਲੱਭਣਾ ਚਾਹੀਦਾ।
ਜੀ ਜੀ।
ਬਈ ਮਾਰੇ ਕਿਸਾਨਾਂ ਪਰ ਇੰਨਾ ਤਸ਼ੱਦਦ ਨਹੀਂ ਢਾਉਣਾ ਚਾਹੀਦਾ। ਬਹੁਤ ਜ਼ਿਆਦਾ ਹਮਾਰਾ ਨੁਕਸਾਨ ਕਰ ਚੁੱਕੇ हैं।
ਜੀ।
ਬਹੁਤ ਹਮਾਰੇ ਬੱਚੇ ਫੇਲ ਹੋ ਗਏ, ਕਈਆਂ ਦੀਆਂ ਅੱਖਾਂ ਜਾਂਦੀਆਂ ਰਹੀਆਂ।
ਕਈਆਂ ਦੀਆਂ ਲੱਤਾਂ ਟੁੱਟ ਗਈਆਂ। ਹੁਣ ਹਮੇਂ ਉਰੇ ਤੇ ਭੜ ਕੇ ਫਿਰ ਰਹੇ ਹੈ। ਕੋਈ ਟੀਮ ਹਸਪਤਾਲ ਮਾ ਕਿਤੇ ਨੂੰ ਜਾ ਰਹੀ ਹੈ, ਕੋਈ ਕਿਤੇ ਨੂੰ ਜਾ ਰਹੀ ਹੈ। ਬਹੁਤ ਯਾਦ ਰੱਖਾਂਗੇ ਮੈਂ ਇਸ ਚੀਜ਼ ਨੂੰ ਜਦ ਤੱਕ ਜਿਉਂਦੇ, ਆਉਣ ਵਾਲੀ ਪੀੜ੍ਹੀ ਨੂੰ ਵੀ ਕਹਿ ਕੇ ਜਾਏਂਗੇ, ਜੋ ਕੋਈ ਰਾਜ ਥੋੜ੍ਹੀ ਹੈ।
ਬਾਬਾ ਜੀ, ਉਮਰ ਵਡੇਰੀ ਲੱਗਦੀ ਹੈ ਤੇ ਜ਼ਿੰਦਗੀ ਭਰ ਚ ਲੱਗਦਾ ਹੈ ਕਿ ਧਰਨੇ ਲਗਾਉਂਦੇ ਰਹੇ ਹੋ?
ਹਾਂ, ਜ਼ਿੰਦਗੀ ਭਰ ਮੈਂ ਧਰਨੇ, 40 ਸਾਲ ਹੋ ਗਏ ਮੈਨੂੰ ਇਸ ਬੜੇ ਨੂੰ।
ਜੀ, ਅੰਦੋਲਨ ਇੱਕ ਵਾਰ 2020 ਚ ਕੀਤਾ ਸੀ ਤੇ ਦੂਜਾ ਹੁਣ ਕਰਨਾ ਪਿਆ। ਇਸ ਪੱਧਰ ਦੇ ਕਦੀ ਜ਼ਿੰਦਗੀ ਦੇ ਵਿੱਚ ਧਰਨੇ ਪਹਿਲਾਂ ਲਗਾਏ ਸੀ, ਰੋਸ ਪ੍ਰਦਰਸ਼ਨ ਕੀਤੇ ਸੀ?
ਛੋਟੇ ਲਗੇ ਜ਼ਰੂਰ ਤੇ ਛੋਟੇ ਲਗੇ ਹੁਣ ਤਾਂ ਧਰਨਾ ਕਰ ਕੇ ਹੁਣ ਤਾਂ ਮਕਾਨ ਬਣਾਉਣੇ ਲਗਾ ਨੂੰ।
ਜੀ।
ਜਦ ਤੱਕ ਧਰਨੇ ਇੱਕ ਰਾਤ ਬਾਅਦ ਤੇ ਬਾਅਦ ਦੋ ਰਾਤ। ਇੱਕ ਵਾਰੀ ਚੰਡੀਗੜ੍ਹ ਬੈਠੇ ਤੇ ਜਦ ਲੱਗੇ ਨਾ ਕਈ ਰਾਤਾਂ ਨਹੀਂ। ਹੁਣ ਤਾਂ ਜਿਸ ਵਕਤ ਧਰਨੇ ਕੇ ਵਿੱਚ ਆਵਾਂ ਹਮੇਂ ਮਾਨੂੰ ਪਹਿਲਾਂ ਪਤਾ ਹੁਆ ਬਈ ਜੋ ਮਹੀਨੇ 2 ਮਹੀਨੇ ਬੰਦਾ ਮੁੱਕਦਾ ਨਹੀਂ ਹੈ।
ਆਏ ਕਿੱਥੋਂ ਬਾਬਾ ਜੀ?
ਜ਼ਿਲ੍ਹਾ ਪਟਿਆਲਾ, ਪਿੰਡ ਨੂਰ ਖੇੜੀਆਂ ਚੌਰਾ।
ਤੇ ਘਰ ਪਰਿਵਾਰ ਦੇ ਵਿੱਚ ਕੌਣ ਨੇ? ਕਹਿੰਦੇ ਨਹੀਂ ਕਿ ਵੀ ਆ ਜਾਓ ਬਾਪੂ ਜੀ, ਆਰਾਮ ਕਰ ਜਾਓ ਥੋੜਾ ਚਿਰ?
ਨਾ, ਘਰ ਪਰਿਵਾਰ ਮੈਂ ਦੋ ਬੇਟੇ ਹੈ ਮੇਰੇ ਨੂੰਹਾਂ ਦੋਏ, ਘਰ ਵਾਲੀ ਵੀ ਹੈਗੀ।
ਜੀ,
ਉਹ ਕਹਾਂ ਵੀ ਬੇਸ਼ੱਕ ਉੱਥੇ ਮਰ ਜਾਓ, ਵਾਪਸ ਨਾ ਮੁੜਿਓ। 13 ਤਰੀਕ ਕੇ ਆਏ ਵੀ ਹਮੇਂ।
ਜੀ,
ਘਰ ਤਾਂ ਇੱਕ ਰਾਤ ਛੱਡਣੀ ਔਖੀ ਹੈ ਬੇਟਾ।
ਬਿਲਕੁਲ।
ਮੇਰੇ ਘਰੇ ਮੇਰੇ ਘਰ ਦੇ ਇਕੱਲੇ ਆ, ਮੇਰੇ ਦੋ ਬੱਚੇ ਆ, ਇੱਕ ਬੇਟੀ ਇੱਕ ਬੇਟਾ। ਬੇਟੀ ਵਿਆਹੀ ਵੀ ਆ, ਬੇਟਾ ਮੇਰਾ ਬਾਹਰ ਆ
ਜੀ।
ਤੇ ਮੈਂ ਇੱਥੇ ਬੈਠਾ 14 ਤਰੀਕ ਦਾ ਆਇਆ ਵਾਂ। ਅਸੀਂ ਆਏ ਵੇ ਕਾਹਦੇ ਵਾਸਤੇ ਆ? ਆਪਣੇ ਹੱਕ ਵਾਸਤੇ। ਜੇ ਸਾਨੂੰ ਅੱਜ ਸਾਡੇ ਹੱਕ ਮਿਲਦੇ ਆ, ਸਾਡੀਆਂ ਜਿਹੜੀਆਂ ਪਿਛਲੀਆਂ ਆਉਣ ਵਾਲੀਆਂ ਪੀੜ੍ਹੀਆਂ, ਇਹਨਾਂ ਵਾਸਤੇ ਆਰਾਮਦਾਰੀ ਆ। ਨਹੀਂ ਉਹ ਸਾਡੀਆਂ ਪੀੜ੍ਹੀਆਂ ਸਾਨੂੰ ਇਹ ਪੁੱਛਣਗੀਆਂ, ਜਿੱਦਣ ਇਹ ਲੜਾਈ ਤੀ ਤੁਸੀਂ ਕਿੱਥੇ ਤੇ, ਕਿਉਂ ਨਹੀਂ ਤੁਸੀਂ ਹਾਜ਼ਰ ਹੋਏ? ਅਸੀਂ ਆਪਣੇ ਹੱਕ ਵਾਸਤੇ ਲੜਦੇ ਫਿਰਦੇ ਹਾਂ ਭਾਈ, ਲੜਦੇ ਰਹਾਂਗੇ।
ਇਸਕੇ ਵਿੱਚ ਹਮੇਂ ਕੋਈ ਨਵੀਂ ਮੰਗ ਨਹੀਂ ਮੰਨ ਰਹੇ। ਮਾਰੇ ਅਸੂਲ ਮੁਤਾਬਕ ਤਾਂ ਇਹਨਾਂ ਸਰਕਾਰਾਂ ਪਰ ਕੇਸ ਹੋਣਾ ਚਾਹੀਦਾ ਜਿਨ੍ਹਾਂ ਨੇ ਵਾਅਦਾ ਖਿਲਾਫੀ ਕਰੀ ਹੈ। ਹਮੇਂ ਕਿਸੇ ਦੇ ਉਧਾਰੇ ਪੈਸੇ ਲੈ ਲਿਆਂ ਜੇ ਬਈ ਵੀ ਲਿਖੇ ਵੀ ਹੈ, ਮਨ ਮੋੜਨੇ ਪਵਾਂ। ਇਹਨੇ ਪ੍ਰਧਾਨ ਮੰਤਰੀ ਨੇ ਜਾਂ ਲਿਖਤੀ ਰੂਪ ਵਿੱਚ ਮਾਨੂੰ ਦੇ ਦਿਆ ਵੀ ਮੈਂ ਇਹਨਾਂ ਚੀਜ਼ਾਂ ਨੂੰ ਲਾਗੂ ਕਰਾਂਗੇ, ਕਿਉਂ ਨਹੀਂ ਕਰਦਾ ਬਈ?
ਸੋ ਘਰ ਪਰਿਵਾਰ ਨੂੰ ਛੱਡ ਕੇ ਬੈਠੇ ਹੋਏ ਕਿਸਾਨ, ਜਿਨ੍ਹਾਂ ਦਾ ਕਹਿਣਾ ਕਿ ਮੰਨੀਆਂ ਹੋਈਆਂ ਮੰਗਾਂ ਨੂੰ ਮਨਵਾਉਣ ਦੇ ਲਈ ਉਹਨਾਂ ਨੂੰ ਮੁੜ ਤੋਂ ਸੰਘਰਸ਼ ਕਰਨਾ ਪੈ ਰਿਹਾ। ਤਸਵੀਰਾਂ ਤੁਸੀਂ ਵੇਖ ਰਹੇ ਹੋ ਸ਼ੰਭੂ ਬਾਰਡਰ ਦੀਆਂ, ਜੋ ਕਿਸਾਨ ਨੇ ਉਹ ਆਪਣੇ ਘਰ ਪਰਿਵਾਰ ਛੱਡੀ ਬੈਠੇ ਜੋ ਸ਼ੰਭੂ ਬਾਰਡਰ ਦੇ ਉੱਪਰ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਕੇਂਦਰ ਸਰਕਾਰ ਸੁਣਵਾਈ ਕਰੇਗੀ। ਤੁਸੀਂ ਵੇਖ ਸਕਦੇ ਹੋ ਕਿ ਟਰਾਲੀ ਨੂੰ ਖਾਸ ਤੌਰ ਤੋਂ ਤੇ ਤਿਆਰ ਕੀਤਾ ਗਿਆ। ਵੇਖ ਸਕਦੇ ਹੋ ਮਾਝੇ ਵਾਲੇ ਭਾਊ, ਪੂਰਾ ਜੋ ਪੰਜਾਬ ਦਾ ਨਕਸ਼ਾ ਬਣਾਇਆ ਹੋਇਆ ਹੈ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਤਸਵੀਰ ਲਗਾਈ ਹੋਈ ਹੈ। ਲਹਿੰਦਾ ਪੰਜਾਬ 47 ਦੀ ਵੰਡ ਤੋਂ ਬਾਅਦ ਦੋ ਹਿੱਸਿਆਂ 'ਚ ਪੰਜਾਬ ਵੰਡਿਆ ਗਿਆ, ਫਿਰ ਪੰਜਾਬ ਦੇ ਹਿੱਸੇ ਹੋਏ ਹਰਿਆਣਾ ਤੇ ਹਿਮਾਚਲ ਜੋ ਉਸ ਦੇ ਵਿੱਚੋਂ ਬਣਿਆ। ਇੱਕ ਜਾਣਕਾਰੀ ਵਾਲਾ ਜੋ ਮੈਪ ਹੈ, ਜੋ ਪੂਰਾ ਮਾਝੇ ਵਾਲੇ ਭਾਊ ਹੋਰਾਂ ਦੀ ਇਹ ਟਰੈਕਟਰ ਟਰਾਲੀ ਹੈ ਜਿਨ੍ਹਾਂ ਦੇ ਵੱਲੋਂ ਬਣਾਇਆ ਗਿਆ ਹੈ। ਮੌਜੂਦਾ ਪੰਜਾਬ, ਹਿਮਾਚਲ ਪੰਜਾਬ ਦੀ ਵੰਡ ਹੋਈ, ਹਰਿਆਣਾ ਪੰਜਾਬ ਦੇ ਵਿੱਚੋਂ ਨਿਕਲਿਆ, ਲਹਿੰਦਾ ਪੰਜਾਬ ਪਾਕਿਸਤਾਨ ਦੇ ਵੱਲ ਚਲਿਆ ਗਿਆ। ਬਹੁਤ ਹੀ ਸੋਹਣੀਆਂ ਤਸਵੀਰਾਂ ਪੰਜਾਬ ਦੇ ਜੋ ਇਤਿਹਾਸ ਨੂੰ ਦਰਸਾ ਰਹੀਆਂ ਨੇ। ਉੱਥੇ ਹੀ ਤੁਸੀਂ ਵੇਖ ਸਕਦੇ ਹੋ ਦਰਵਾਜ਼ੇ ਦੇ ਉੱਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਜਠੌਲ, ਨੋ ਫਾਰਮਰ ਨੋ ਫੂਡ ਕਿਸਾਨਾਂ ਦਾ ਜੋ ਸੰਦੇਸ਼ ਲਗਾਇਆ ਗਿਆ, ਇਸ ਦੇ ਉੱਪਰ ਵੀ ਲਿਖਿਆ ਹੋਇਆ ਹੈ, ਅਸੀਂ ਕਿਸਾਨ ਹਾਂ ਅੱਤਵਾਦੀ ਨਹੀਂ। ਜਿਸ ਤਰ੍ਹਾਂ ਦੇ ਹਾਲਾਤ ਅੱਜ ਪੰਜਾਬ ਹਰਿਆਣਾ ਦੀ ਸਰਹੱਦ ਤੇ ਬਣੇ ਹੋਏ ਨੇ, ਕਿਸਾਨਾਂ ਦਾ ਕਹਿਣਾ ਹੈ ਕਿ ਜਿਸ ਹਿਸਾਬ ਦੇ ਸਰਕਾਰ ਦੇ ਇੰਤਜ਼ਾਮਾਤ ਨੇ, ਅਜਿਹੇ ਇੰਤਜ਼ਾਮ ਤਾਂ ਦੁਸ਼ਮਣ ਦੇ ਨਾਲ ਸਰਹੱਦਾਂ ਤੇ ਨਹੀਂ ਹੁੰਦੇ। ਕਿਸਾਨਾਂ ਨੂੰ ਦੱਸਣਾ ਪੈ ਰਿਹਾ ਕਿ ਉਹ ਕਿਸਾਨ ਨੇ, ਅੱਤਵਾਦੀ ਨਹੀਂ। ਇਸ ਦੇ ਨਾਲ ਹੀ ਉਹਨਾਂ ਨੇ ਲਿਖਿਆ ਹੋਇਆ ਕਿ ਸਾਡੀ ਧਰਤੀ ਸਰਬੱਤ ਵਾਸਤੇ ਅੰਨ ਉਗਾਉਣ ਦੇ ਲਈ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੋ ਲਗਾਤਾਰ ਸਲੋਗਨਸ ਵੀ ਲਿਖੇ ਹੋਏ ਨੇ, ਗੱਲਬਾਤ ਵੀ ਕਰ ਲੈਂਦੇ ਆ। ਬਾਈ ਜੀ, ਕਿੱਥੋਂ ਆਏ ਹੋਏ ਹੋ? ਮਾਝੇ ਵਾਲੇ ਭਾਊ, ਮਾਝੇ ਵਾਲ ਦੇ ਹੋ?
ਹਾਂਜੀ।
ਟਰੈਕਟਰ ਜੀ ਹਾਂਜੀ।
ਪਿੰਡ ਜਠੌਲ ਆਏ ਆ। ਮਾਵਾ, ਕੱਲੇਵਾਲ ਤੇ ਤਰਨ ਸਭ ਆਏ ਜ਼ਿਲ੍ਹੇ ਅਸੀਂ ਜਿੰਨੇ ਵੀ ਹੈਗੇ ਆ।
ਹੁਣ ਇੰਤਜ਼ਾਰ ਦਾ ਸਮਾਂ ਚੱਲ ਰਿਹਾ, ਹੌਸਲੇ ਮਨੋਬਲ 'ਚ ਕੋਈ ਕਮੀ ਹੈ ਜਾਂ ਫਿਰ ਉਹੀ ਹੈ?
ਚੜ੍ਹਦੀ ਕਲਾ ਤੇ ਰਹਿੰਦੇ ਆ ਤੇ ਰਵਾਂਗੇ।
ਮੰਗਾਂ ਮਨਵਾ ਕੇ ਜਾਣਾ।
ਹਾਂਜੀ, ਮੋੜ ਕੇ ਆ ਵੇਖੋ, ਅਸੀਂ ਤੇ ਸਮਾਨ ਨਾਲ ਟਰਾਲੀ ਭਰੀ ਆ
ਮੰਗਾ ਮਨਾ ਕੇ
ਜੀ
ਆਪਣੇ ਰਾਸ਼ਨ ਪਾਣੀ ਨਾਲ।
ਬਾਰਡਰ ਨੂੰ ਆਰਜੀ ਤੌਰ ਤੇ ਘਰ ਬਣਾ ਲਿਆ ਗਿਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਪੂਰੇ ਇੰਤਜ਼ਾਮ ਕੀਤੇ ਹੋਏ ਨੇ। ਅੰਮ੍ਰਿਤਸਰ ਤੋਂ ਵੀਰ ਆਏ ਹੋਏ ਨੇ, ਸ਼ੰਭੂ ਬਾਰਡਰ ਦੇ ਉੱਪਰ ਬੈਠੇ ਹੋਏ ਨੇ। ਹੌਸਲੇ ਅੱਜ ਵੀ ਉਹੋ ਜਿਹੇ ਨੇ ਜਿਹੋ ਜਿਹੇ 13 ਫਰਵਰੀ ਨੂੰ ਸੀ। ਬਾਈ ਜੀ, ਦੋ ਵਾਰੀ ਕੋਸ਼ਿਸ਼ ਕੀਤੀ ਪਰ ਸਰਕਾਰ ਦੇ ਇੰਤਜ਼ਾਮ ਇਸ ਵਾਰ ਤਗੜੇ ਆ।
ਐਰ ਕੰਦੋਂ ਨਾ ਪਹਿਲਾਂ ਟਾਈਮ ਦੇ ਚੁੱਕੇ ਇਹਨਾਂ ਨੂੰ ਇਹਨਾਂ ਪਹਿਲੋਂ ਤਿਆਰੀਆਂ ਕਰ ਲੀਆਂ।
ਜੀ।
ਜੇ ਸਾਨੂੰ ਇਹਨਾਂ ਦਾ ਪਤਾ ਹੁੰਦਾ ਨਾ, ਇਹ ਸਾਡੇ ਨਾਲ ਕਰਨੇ ਸੀ, ਅਸੀਂ ਵੀ ਬਹੁਤ ਪੱਕੇ ਹੱਥ ਨਾਲ ਆਉਣਾ ਸੀ।
ਸਮਾਂ ਵੈਸੇ ਤੁਸੀਂ ਚਾਰੋਂ ਜਣੇ ਹੋ, ਦੇਖਣ ਤੋਂ ਲੱਗਦਾ ਨਹੀਂ ਵੀ ਹੌਸਲੇ ਕਿਤੇ ਨਾ ਕਿਤੇ ਡਾਮਾਡੋਲ ਹੋਏ ਹੋਣਗੇ, ਪਰ ਹੱਸ
ਬਿਲਕੁਲ ਨਹੀਂ ਮੈਡਮ, ਬਿਲਕੁਲ ਨਹੀਂ। ਹੌਸਲੇ ਬੁਲੰਦ ਨੇ।
ਕਿਉਂਕਿ ਕਹਿੰਦੇ ਨਾ ਵੀ ਉਧਰ ਕਿਸਾਨ ਆਗੂ ਥੋੜੀ ਬਹੁਤੀ ਚਲੋ ਆਪਸ ਚ ਭਰਾਵਾਂ ਭਰਾਵਾਂ ਦੀ ਹੁੰਦੀ ਰਹਿੰਦੀ ਹੈ।
ਹਾਂਜੀ, ਉਹ ਤਾਂ ਹੈਗੀ।
ਨਹੀਂ, ਕੋਈ ਗੱਲ ਨਹੀਂ ਮੈਡਮ ਜੀ, ਸਿਰਫ
ਜਦੋਂ ਲੋੜ ਪਏਗੀ ਸਾਰੇ ਇਕੱਠੇ ਹੋ
ਸਾਰੇ ਸਭ ਇਕੱਠੇ ਹੋ ਜਾਂਗੇ ਸਵੇਰੇ।
ਸਾਰੇ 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 ਇਕੱਠੇ। ਜੇ ਅਸੀਂ ਤੁਰਾਂਗੇ ਨਾ ਤੇ ਜਿਹੜੇ ਸਾਡੇ ਵੀਰ ਪਿੰਡਾਂ 'ਚ ਬੈਠੇ ਆ, ਉਹ ਵੀ ਸਭ ਤਿਆਰ ਨੇ, ਆਉਣ ਡੇ ਨੇ। ਇੱਕ ਜਗ੍ਹਾ ਤੁਸੀਂ ਵੇਖੋ ਸ਼ਾਮਾਂ ਨੂੰ ਪਹੁੰਚ
ਇਹੀ ਦੇਖਣ ਚ ਆਇਆ ਸੀ ਕਿ ਕਿਤੇ ਨਾ ਕਿਤੇ ਭਾਵੇਂ ਥੋੜੀ ਭੀੜ ਜ਼ਰੂਰ ਘਟ ਗਈ, ਪਰ ਟਰੈਕਟਰ ਟਰਾਲੀ ਉਸੇ ਤਰ੍ਹਾਂ ਖੜੀ ਹੈ।
ਹਾਂਜੀ ਹਾਂਜੀ, ਟਰੈਕਟਰ ਵਾਲੀ ਨਹੀਂ, ਭੀੜ ਨਹੀਂ ਘਟੀ ਜੀ।
ਬਹੁਤ ਸੰਗਤ ਅੱਜ ਸ਼ਾਮਾਂ 200 ਟਰਾਲੀ ਦਾ ਜਥਾ ਅੱਜ ਫੇਰ ਸ਼ਾਮ ਨੂੰ ਅੰਮ੍ਰਿਤਸਰੋਂ ਆ ਰਿਹਾ ਜੀ।
ਸਿਰਫ ਘਰ ਕੰਮ ਕਰਨ ਗਏ। ਜੀ।
ਹਾਂਜੀ।
ਅੰਮ੍ਰਿਤਸਰ ਵਾਲੇ ਅੱਜ ਇੱਕ ਉਹ ਬਾਈ ਦੱਸ ਰਹੇ ਸੀ 450 ਕਾਫਲਾ ਉਹਨਾਂ ਦੇ ਪਿੰਡੋਂ ਵਾਲਾ।
ਹਾਂਜੀ, ਅੱਜ ਫੇਰ ਸ਼ਾਮਾਂ ਤੱਕ ਪਹੁੰਚ ਜਾਏਗਾ।
ਤਰਨਤਾਰਨ 400 ਟਰਾਲੀ ਦੇ ਤਰਨਤਾਰਨ ਹਲਕੇ ਚੋਂ ਆਉਂਦੀ ਆ।
ਟਾਈਮ ਪਾਸ ਕਿੱਦਾਂ ਕਰਦੇ ਹੋ ਸਾਰਾ ਸਾਰਾ ਦਿਨ? ਉੱਥੇ ਤਾਂ ਖੇਤਾਂ 'ਚ ਕਰ ਲੈਂਦੇ ਹੋ।
ਟਾਈਮ ਪਾਸ ਇਸ ਤਰ੍ਹਾਂ ਹੀ ਵੀ ਸਵੇਰੇ ਉੱਠ ਕੇ ਇਸ਼ਨਾਨ ਪਾਣੀ ਕਰੀਦਾ, ਫਿਰ ਸਟੇਜ ਤੇ ਜਾਈਦਾ, ਆਪਣੇ ਆਗੂਆਂ ਦੇ ਵਿਚਾਰ ਸੁਣ ਕੇ ਆਈਦੇ। ਸ਼ਾਮਾਂ ਨੂੰ ਸਾਡੀਆਂ ਫੇਰ ਮੀਟਿੰਗਾਂ ਲੱਗਦੀਆਂ ਐ ਤੇ ਦੁਪਹਿਰੇ ਸਾਡੇ ਕੋਲ ਕਿਤਾਬਾਂ ਐ, ਕੁਝ ਪੜ੍ਹ ਲਈਦਾ ਜਾਂ ਕਿਸੇ ਨੂੰ ਸੁਣਾ ਲਈਦਾ ਐ, ਇਸ ਤਰ੍ਹਾਂ ਲੀੜਾ ਲੱਤਾ ਧੋ ਲਿਆ, ਹੱਸ ਖੇਡ ਕੇ।
ਖੇਡ ਕੇ, ਪ੍ਰੈਸ਼ਰ ਨਹੀਂ ਬਣਨ ਦਿੰਦੇ ਤੁਸੀਂ ਆਪਣੇ
ਨਾ, ਪ੍ਰੈਸ਼ਰ ਕਿਸੇ ਤੇ ਨਹੀਂ ਜੀ, ਕਿਸੇ ਤੇ ਨਹੀਂ ਪ੍ਰੈਸ਼ਰ।
ਕਦੇ ਖਾਲਸਿਆਂ ਦਾ ਪ੍ਰੈਸ਼ਰ ਬਣ ਸਕਦਾ ਕਿਸੇ ਦਾ? ਇਹ ਜੰਗਲਾਂ 'ਚ ਰਹਿੰਦੇ ਆ, ਇਹ ਜੰਗਲਾਂ 'ਚ ਹੀ ਰਹਿਣਾ ਗਿੱਜੇ ਨੇ।
ਦਬਾਅ ਨਹੀਂ ਚੱਲਦੇ?
ਨਹੀਂ, ਦਬਾਅ ਕਿਉਂ ਸਾਡਾ ਇਲਾਕਾ ਅੰਮ੍ਰਿਤਸਰ ਆ।
ਨਾ ਦੱਬ ਹੁੰਦੇ,
ਕੋਈ ਇਹਨੂੰ ਦਬਾਊਗਾ ਤਾਂ ਨੂੰ ਜਾਣਗੇ ਜੀ।
ਤਾਂ ਨੂੰ ਉੱਠਾਂਗੇ ਅਸੀਂ।
ਜੀ ਬਿਲਕੁਲ। ਸੋ
ਕੌਮ ਨੇ ਜੀ।
ਮੰਗਾਂ ਮਨਵਾ ਕੇ ਹੀ ਮੁੜਨਾ ਹੈ।
ਮੰਗਾਂ ਨਾ ਮਨਵਾ ਕੇ ਜਾਵਾਂਗੇ ਜੀ।
ਮੰਨਿਆ ਪਿਆ ਤੇ ਤਰਲੇ ਲੈਣ।
ਸਾਨੂੰ ਘਰੋਂ ਵੀ ਆਂਦੇ ਵੀ ਓਨਾ ਚਿਰ ਆਇਓ ਨਾ ਜਿੰਨਾ ਚਿਰ ਮੰਗਾਂ ਮੰਨੀਆਂ ਨਹੀਂ ਜਾਂਦੀਆਂ।
ਘਰਦਿਆਂ ਨੇ ਨਹੀਂ ਵਾੜਨਾ।
ਨਾ ਨਾ
ਨਾ ਜੀ ਨਾ।
ਪੱਕੇ ਤੰਬੂ ਲਾਤੇ ਆਵੇ।
ਬਿਲਕੁਲ। ਸੋ ਤੁਸੀਂ ਵੇਖ ਰਹੇ ਹੋ ਕਿ ਅੰਮ੍ਰਿਤਸਰ ਤਰਨਤਾਰਨ ਤੋਂ ਜੋ ਕਿਸਾਨ ਆਏ ਹੋਏ ਨੇ, ਜਿਨ੍ਹਾਂ ਦਾ ਕਹਿਣਾ ਕਿ ਸਾਡੇ ਹੌਸਲੇ ਲਗਾਤਾਰ ਬੁਲੰਦ ਨੇ, ਚਾਹੇ ਜਿੰਨੇ ਵੀ ਦਿਨ ਇਹਨਾਂ ਨੂੰ ਇੱਥੇ ਰੁਕਣਾ ਪਵੇ ਇਹ ਰੁਕਣਗੇ। ਸੋ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਸ਼ੰਭੂ ਬਾਰਡਰ ਦੀਆਂ, ਜੋ ਬਾਬਾ ਜੀ ਹੋਰੀ ਹੈ, ਜੋ ਕਿਸਾਨ ਨੇ, ਜੋ ਉਹਨਾਂ ਦੇ ਵੱਲੋਂ ਟਰੈਕਟਰ ਟਰਾਲੀਆਂ ਦੇ ਵਿੱਚ ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ। ਖਾਸ ਤੌਰ ਦੇ ਉੱਪਰ ਟਰੈਕਟਰ ਟਰਾਲੀ ਤਿਆਰ ਕੀਤੀ ਗਈ ਹੈ, LCD ਬਕਾਇਦਾ ਲੱਗੀ ਹੋਈ ਹੈ, ਪੂਰੇ ਇੰਤਜ਼ਾਮਾਤ, ਗ੍ਰੀਨਰੀ ਦਾ ਇੱਕ ਉਹ ਲਗਾਇਆ ਹੋਇਆ ਵਾਲਪੇਪਰ। ਕਿੰਨਾ ਕੁ ਖਰਚਾ ਕਰਿਆ ਹੈ ਬਾਬਾ ਜੀ ਫਿਰ?
ਇਹ ਤੇ ਜੀ 6.5 ਲੱਖ ਖਰਚਾ ਆ ਗਿਆ ਜੀ ਹਾਂਜੀ, ਇਹ ਸਿਰਫ ਸੇਵਾ ਵਾਸਤੇ ਟਰਾਲੀ ਰੱਖੀ ਆ।
ਟਰਾਲੀ ਦੇ ਉੱਪਰ? ਹਾਂਜੀ।
ਤੇ ਜਿਹਦੀ ਵੀ ਮਰਜ਼ੀ ਖੜ ਸਕਦਾ, ਤੇ ਧਰਨਿਆਂ ਵਾਸਤੇ ਤੇ ਖਾਸ ਹੀ ਆ ਨਾ।
ਧਰਨੇ ਲਈ ਬਣਾਈ ਹੋਈ ਖਾਸ ਹੈ।
ਹਾਂਜੀ ਹਾਂਜੀ, ਖਾਸ ਧਰਨੇ ਵਾਸਤੇ।
ਸਾਰੇ ਪਿੰਡ ਵਾਲਿਆਂ ਨੇ ਰਲ ਕੇ।
ਇਹ ਮੋਦੀ ਦਾ ਕਹੀ ਜਾਂਦਾ ਨਾ ਪੰਜਾਬ 'ਚ ਪੈਸਾ ਬਹੁਤ ਆ, ਇਹ ਪੈਸਾ ਮਿਹਨਤ ਕਰਦੇ ਆ ਤੇ ਬਣ ਡਿਆ, ਤੇ ਤੂੰ ਸੁੱਕਾ ਪੁੱਕਾ ਹੀ ਕਹੀ ਜਾਂਦਾ।
ਬਿਲਕੁਲ। ਸੋ ਯਾਨੀ ਪਹਿਲਾਂ ਹੱਡ ਤੋੜ ਮਿਹਨਤ ਕਰਦੇ ਹੋ, ਫਿਰ ਲਗਾਉਂਦੇ ਹੋ।
ਉਹ ਅੱਜ ਚਾਹ ਵੇਚਦਾ ਸੀ ਕੱਲ, ਤੇ ਅੱਜ ਉਹ ਪ੍ਰਧਾਨ ਮੰਤਰੀ ਸਾਡਾ ਹੀ ਬਣਾਇਆ ਬਣਿਆ ਤੇ ਜੇ ਇਹਨੂੰ ਸੋਚ ਚਾਹੀਦੀ ਆ ਵੀ ਮੈਂ ਪਬਲਿਕ ਦੇ ਨਾਲ ਮਿਲ ਕੇ ਰਵਾਂ।
ਜੀ। ਜੀ ਬਾਬਾ, ਜਦੋਂ ਇਹ ਟਰੈਕਟਰ ਟਰਾਲੀਆਂ ਲੈ ਕੇ ਜਦੋਂ ਕੂਚ ਕਰਨ ਦੀ ਕੋਸ਼ਿਸ਼ ਕਰਦੇ ਹੋ, ਜੇ ਭੰਨ ਤੋੜ ਹੋ ਜਾਵੇ?
ਤੇ ਕੋਈ ਗੱਲ ਨਹੀਂ, ਭੰਨ ਤੋੜ ਹੋ ਜੂ ਤੇ ਫਿਰ ਉਹਦੀ ਵੀ ਤੇ ਹੋਣੀ ਆ ਅੱਗੋਂ, ਕਦੇ ਸਾਡੀ ਥੋੜੀ ਹੋਣੀ ਆ।
ਨੁਕਸਾਨ ਨਾ ਹੋ ਜੇ?
ਨੁਕਸਾਨ ਹੋਊ ਤੇ ਉਹਦਾ ਹੀ ਹੋਣਾ ਵਾ, ਸਾਡਾ ਨਹੀਂਗਾ।
ਸੋ ਤੁਸੀਂ ਦੇਖੋ ਕਿ ਖਾਸ ਤੌਰ ਦੇ ਉੱਪਰ ਟਰੈਕਟਰ ਟਰਾਲੀਆਂ ਜੋ ਤਿਆਰ ਕੀਤੀਆਂ ਗਈਆਂ ਨੇ, LCD, ਪੱਖੇ, ਹਰ ਤਰ੍ਹਾਂ ਦਾ ਇੰਤਜ਼ਾਮਾਤ ਹੈ ਤਾਂ ਕਿ ਸਮਾਂ ਵੀ ਲੰਘਾਇਆ ਜਾ ਸਕੇ। ਤੇ ਪਰ ਗੱਲ ਇੱਕ ਹੀ ਹੈ ਕਿ ਮੰਗਾਂ ਮੰਨ ਲਵੇ ਸਰਕਾਰ ਤੇ ਉਹ ਵਾਪਿਸ ਚਲੇ ਜਾਣਗੇ। ਸੋ ਸ਼ੰਭੂ ਬਾਰਡਰ ਦੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ, ਗਰਾਊਂਡ ਰਿਪੋਰਟ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਢਿਲਵਾਂ ਤੋਂ, ਕਪੂਰਥਲਾ ਤੋਂ ਜੋ ਕਿਸਾਨ ਵੀਰ ਆਏ ਹੋਏ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ।
ਤੇ ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਸਾਡੇ ਕਿਸਾਨਾਂ ਦੀ ਆਵਾਜ਼ ਜਿਹੜੀ ਆ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦੇ ਹੋ। ਤੁਹਾਡੀ ਬਹੁਤ ਮਿਹਰਬਾਨੀ ਆ, ਕਿਉਂਕਿ ਮੋਦੀ ਸਰਕਾਰ ਨੇ ਜਿਹੜੇ ਆਪਦੇ ਕੀਤੇ ਹੋਏ ਵਾਅਦੇ, ਮੰਗਾਂ ਮੰਨੀਆਂ ਹੋਈਆਂ, ਉਸ ਤੋਂ ਉਹ ਭੱਜ ਰਹੇ ਨੇ।
ਕਿਉਂਕਿ ਮੋਦੀ ਨੂੰ ਇਹ ਚਾਹੀਦਾ ਨਹੀਂ, ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਆ, ਸਾਡੇ ਸਤਿਕਾਰਯੋਗ ਆ, ਅਸੀਂ ਉਹਨੂੰ ਅਪਸ਼ਬਦ ਨਹੀਂ ਬੋਲਦੇ, ਪਰ ਉਹਨੂੰ ਸਰਕਾਰ ਨੂੰ ਕਿਸਾਨਾਂ ਵੱਲ ਧਿਆਨ ਦੇਣਾ ਚਾਹੀਦਾ। ਜੇ ਕਿਸਾਨ ਮਰ ਗਿਆ ਤੇ ਸਮਝੋ ਦੇਸ਼ ਡੁੱਬ ਗਿਆ। ਸਾਰਾ ਕਾਰੋਬਾਰ ਜਿੰਨਾ ਵੀ ਆ ਦੇਸ਼ ਦਾ, ਉਹ ਕਿਸਾਨ ਤੇ ਨਿਰਭਰ ਆ। ਕੀੜੀ ਤੋਂ ਲੈ ਕੇ ਹਾਥੀ ਤੱਕ ਕਿਸਾਨ ਨੂੰ ਖਾਣ ਡਿਆ। ਤੇ ਇਹਨਾਂ ਤੇ ਸਰਕਾਰ ਨੂੰ ਤੇ ਮੋਦੀ ਦਾ ਜਾਣਾ ਕੀ ਹੈ? ਜੇ ਜੋ ਸਾਡੀਆਂ ਮੰਗਾਂ ਨੇ ਜਾਂ ਕਰਜ਼ਾ ਮਾਫੀ ਆ, ਸਵਾਮੀਨਾਥਨ ਦੀ ਰਿਪੋਰਟ ਹੈ, ਜੋ ਸਾਡੀਆਂ ਮੰਗ ਹੈਗੀ ਆ ਐਮਐਸਪੀ ਦੇ ਕਾਨੂੰਨ, ਜੇ ਪੈਸਾ ਆਵੇ ਤਾਂ ਪੈਸਾ ਗੌਰਮੈਂਟ ਨੇ ਦੇਣਾ, ਜਨਤਾ ਦਾ ਪੈਸਾ ਟੈਕਸ ਹੀ ਦੇਣਾ, ਇਹਨਾਂ ਤੋਂ ਕੋਈ ਫਰਕ ਪੈਣਾ ਨਹੀਂ। ਜੇ ਥੋੜਾ ਜਿਹਾ ਵੀ ਕਿਸਾਨਾਂ ਦੇ ਹੱਕ 'ਚ ਆਵਾਜ਼ ਦੇ ਦੇਵੇ ਤੇ ਸਾਡੇ ਕਿਸਾਨ ਜਿਹੜੇ ਖੁਦਕੁਸ਼ੀਆਂ ਕਰਦੇ ਉਹ ਖੁਦਕੁਸ਼ੀਆਂ ਕਰਨੋਂ ਹਟ ਜਾਣ।
ਬਾਬਾ ਜੀ, ਕੀ ਲੱਗਦਾ ਮੰਨਦੇ ਕਿਉਂ ਨਹੀਂ, ਰੇੜਕਾ ਕੀ ਹੈ?
ਇਹ ਜੀ ਇਹਨਾਂ ਦੀ ਨਾ ਸਾਰੀ ਜਾਨ ਇਹਨਾਂ ਦੀ ਆ ਜਿਹੜੀ ਉਹ ਕਾਰਪੋਰੇਟ ਘਰਾਣੇ ਆ, ਅੰਬਾਨੀ ਅਡਾਨੀ, ਉਹਨਾਂ ਦੇ ਹੱਥ 'ਚ ਆ। ਕਿ ਹੁਣ ਤੁਸੀਂ ਆਹ ਸਵਾਲ ਕੀਤਾ ਜਿਹੜੀ ਉਹਨਾਂ ਨੇ ਇਹਨਾਂ ਨੂੰ 16 ਲੱਖ ਕਰੋੜ ਰੁਪਈਆ ਇਹਨਾਂ ਨੂੰ ਮਾਫ ਕੀਤਾ ਅੰਬਾਨੀ ਅਡਾਨੀ ਨੂੰ, ਨਾ ਉਹਨਾਂ ਨੇ ਕੋਈ ਧਰਨਾ ਲਾਇਆ, ਨਾ ਕੋਈ ਰੋਡ ਸ਼ੋਅ ਕੀਤਾ, ਨਾ ਰੋਡ ਜਾਮ ਕੀਤਾ, ਤੇ ਬੈਠੇ ਬਿਠਾਇਆਂ ਨੂੰ ਉਹਨਾਂ ਨੂੰ 16 ਲੱਖ ਕਰੋੜ ਰੁਪਈਆ ਮਾਫ ਕਰਤਾ। ਤੇ ਸਾਡੇ ਕਿਸਾਨਾਂ ਦੇ ਪੈਸੇ ਬਣਦੇ ਬਹੁਤ ਥੋੜ੍ਹੇ ਜਿਹੇ ਆ। ਉਹਨੂੰ ਸਿਰਫ 4-5 ਜਿਹੜੇ ਬੰਦੇ ਆ ਕਾਰਪੋਰੇਟ ਘਰਾਣੇ, ਉਹਨਾਂ ਨੂੰ ਉਹਨਾਂ ਨਾਲ ਗਰਜਾ, ਕਿਸਾਨਾਂ ਨਾਲ ਮੋਦੀ ਸਾਹਿਬ ਨੂੰ ਕੋਈ ਕੱਦੂ ਕਰ
ਮੈਂ 15 ਦਿਨ ਹੋ ਗਏ ਨੇ ਬਾਰਡਰ ਦੇ ਉੱਪਰ, ਦੋ ਵਾਰ ਕੂਚ ਦੀ ਕੋਸ਼ਿਸ਼ ਕੀਤੀ ਪਰ ਨਾਕਾਮ ਰਹੇ ਆ, ਕਿਉਂਕਿ ਪ੍ਰਬੰਧ ਬਹੁਤ ਸਖਤ ਹੈ ਉਧਰਲੇ ਪਾਸੋਂ। ਲੱਗਦਾ ਹੈ ਕਿ ਜੇਕਰ ਦਿੱਲੀ ਜਾਣਾ ਪੈਂਦਾ ਤੇ ਆਸਾਨ ਹੋਏਗਾ?
ਨਹੀਂ, ਜੋ ਸਰਕਾਰ ਦਾ ਰਵੱਈਆ ਨਾ ਜੀ, ਉਹਦੇ ਮੁਤਾਬਕ ਜਾਣਾ ਬੜਾ ਮੁਸ਼ਕਲ ਹੈ, ਕਿਉਂਕਿ ਕਿਸਾਨ ਸਾਡੇ ਹਿੰਮਤ ਕਰਦੇ ਆ, ਕਿਉਂਕਿ ਕਿਸਾਨ ਮਰੇ ਵੀ ਆ ਸਾਡੇ, ਗੋਲੀਆਂ ਵੀ ਖਾਧੀਆਂ ਨੇ, ਤੇ ਅਸੀਂ ਕੋਈ ਪਾਕਿਸਤਾਨੀ ਜਾਂ ਚੀਨ ਵਾਲੇ ਨਹੀਂ, ਅਸੀਂ ਦੇਸ਼ ਦੇ ਵਸਿੰਦੇ ਆ। ਤੇ ਇਹ ਜੋ ਵੀ ਮੋਦੀ ਸਰਕਾਰ ਜਾਂ ਖੱਟਰ ਸਰਕਾਰ ਆ, ਇਹ ਸਾਡੇ ਕਿਸਾਨਾਂ ਨਾਲ ਸਾਡੇ ਨਾਲ ਧੱਕਾ ਕਰ ਰਹੀ ਹੈ।
ਗੱਲਬਾਤ ਰੁਕੀ ਹੋਈ ਹੈ।
ਹਾਂਜੀ, ਗੱਲਬਾਤ ਰੁਕੀ ਹੋਈ ਹੈ। ਦੇਖੋ ਥੋੜਾ ਜਿਹਾ ਆਉਣ ਵਾਲਾ ਸਮਾਂ ਦੱਸੇਗਾ। ਸਾਡੀ ਬਾਕੀ ਜਥੇਬੰਦੀਆਂ ਜਿਹੜੀਆਂ ਇਹ ਰਾਜਨੀਤਿਕ ਸੀ, ਉਹ ਵੀ ਸਾਡੇ ਨਾਲ ਜੁੜਦੀਆਂ ਪਈਆਂ ਨੇ ਤੇ ਇਕੱਠੇ ਹੋ ਕੇ ਕੋਈ ਨਾ ਕੋਈ ਹੱਲ ਨਿਕਲੇਗਾ।
ਜਥੇਬੰਦੀਆਂ ਇਕੱਠੀਆਂ ਤਾਂ ਹੋਈਆਂ, ਪਰ ਮਨਭੇਦ ਮਤਭੇਦ ਲਗਾਤਾਰ ਕਾਰਨ ਕਿਤੇ ਨਾ ਕਿਤੇ, ਕਿਉਂਕਿ ਚੈਨਲਾਂ ਦੇ ਉੱਪਰ ਗੱਲਾਂ ਹੋ ਰਹੀਆਂ ਨੇ ਕਿ ਕਿਤੇ ਅੰਦੋਲਨ ਜਥੇਬੰਦੀਆਂ ਦੀ ਏਕਤਾ ਦੀ ਘਾਟ ਕਰਕੇ ਜੇ ਖਿੱਲਰ ਨਾ ਜਾਵੇ।
ਨਹੀਂ, ਹੋ ਇੱਦਾਂ ਗੱਲ ਨਹੀਂ ਹੁੰਦੀ, ਨਹੀਂ ਹੈ ਇਹ ਵੀ ਗੱਲ ਨਹੀਂ, ਕਿਉਂਕਿ ਹੋ ਸਕਦਾ ਸਾਰੇ ਇਕੱਠੇ ਹੋਣਗੇ, ਕੋਈ ਉਹਨਾਂ ਸਾਰੇ ਸੰਪਰਕ 'ਚ ਸਾਰਿਆਂ ਗੱਲਬਾਤ ਤਾਲਮੇਲ ਸਾਰਿਆਂ ਨਾਲ ਹੋ ਰਿਹਾ, ਕੋਈ ਐਡੀ ਗੱਲ ਨਹੀਂ।
ਕਮੇਟੀ ਬਣਾਈ ਵੀ ਗਈ ਹੈ।
ਬਣੇਗੀ, ਸਭ ਕੁਝ ਹੋਏਗਾ। ਸਾਰੇ ਇੱਕ ਦਿਨ ਆਏਗਾ ਐਸਾ, ਸਾਰੇ ਇਕੱਠੇ ਹੋਣਗੇ, ਹੱਲ ਹੋਏਗਾ।
ਜ਼ਰੂਰਤ ਪੈਣ ਤੇ ਸਾਰੇ ਇਕੱਠੇ ਹੋ ਜਾਂਦੇ।
ਉਹ ਬਿਲਕੁਲ ਹੋਣਗੇ, ਕਿਉਂਕਿ ਕਿਸਾਨ ਉਹ ਵੀ ਕਿਸਾਨ ਹੀ ਆ, ਸਾਡੇ ਨਾਲ ਦੇ ਹੀ ਆ, ਮੰਗਾਂ ਵੀ ਇੱਕ ਆ। ਅਗਰ ਜੇ ਹੁਣ ਦੇਖੋ ਨਾ ਤੁਸੀਂ, ਮੰਗਾਂ ਮੋਦੀ ਸਾਹਿਬ ਮੰਨ ਲੈਂਦੇ ਨੇ, ਤੇ ਜੋ ਹਿੱਸਾ ਵਾ, ਜਿਹੜੇ ਆ ਗਏ ਉਹਨਾਂ ਵਾਸਤੇ ਬਰਾਬਰ ਆ, ਜਿਹੜੇ ਘਰ ਬੈਠੇ ਉਹਨਾਂ ਵਾਸਤੇ ਬਰਾਬਰ ਆ, ਜਿਹੜੇ ਬਾਹਰ ਬੈਠੇ ਉਹਨਾਂ ਵਾਸਤੇ।
ਜੀ। ਬਿਲਕੁਲ।
ਪਰ ਉਹ ਮੇਰਾ ਮੰਨਣਾ ਨਹੀਂ ਹੈ ਕਿ ਉਹ ਬਾਹਰ ਰਹਿਣਗੇ, ਉਹ ਸਾਡੇ ਨਾਲ ਜ਼ਰੂਰੀ ਆਉਣਗੇ, ਕਿਉਂਕਿ ਉਹਨਾਂ ਦਾ ਜ਼ਿੰਮੇਵਾਰ ਬੰਦੇ ਆ, ਉਹਨਾਂ ਨੂੰ ਆਉਣਾ ਚਾਹੀਦਾ ਵੀ ਆਉਣਗੇ ਵੀ ਉਹ।
ਜੀ, ਮੁੜਨਾ ਹੁਣ ਸਿਰਫ ਮੰਗਾਂ ਮਨਵਾ ਕੇ।
ਮੋੜਾਂਗੇ ਨਹੀਂ, ਮੁੰਡਾਂਗੇ ਤੇ ਮੰਗਾਂ ਮਨਵਾ ਕੇ, ਕਿਉਂਕਿ ਐਡਾ ਅਸੀਂ ਸੰਘਰਸ਼ ਕੀਤਾ, ਆਪਣੇ ਪੰਜਾਬ ਤੋਂ ਚੱਲੇ ਆ, ਇੱਥੇ ਤੱਕ ਪਹੁੰਚੇ ਆ ਅਸੀਂ, ਇੰਨਾ ਜਦੋਜਹਿਦ ਕੀਤਾ, ਆਪਦੇ ਇਹ ਡਾਂਗਾਂ ਵੀ ਖਾਧੀਆਂ, ਆਪਦੇ ਕਿਸਾਨ ਸ਼ਹੀਦ ਵੀ ਕਰਾਏ ਨੇ, ਤੇ ਖਾਲੀ ਨਹੀਂ ਮੁੜਾਂਗੇ।
ਬਿਲਕੁਲ। ਸੋ ਤੁਸੀਂ ਵੇਖਿਆ ਕਿ ਕਪੂਰਥਲਾ ਦੇ ਉੱਤੋਂ ਜੋ ਕਿਸਾਨ ਜਥੇਬੰਦੀਆਂ ਆਈਆਂ ਹੋਈਆਂ ਨੇ, ਕਿਸਾਨ ਭਰਾ ਆਏ ਹੋਏ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਮੁੜਨਾ ਤਾਂ ਹੀ ਹੈ ਜੇਕਰ ਮੋਦੀ ਸਰਕਾਰ ਮੰਨੀਆਂ ਹੋਈਆਂ ਮੰਗਾਂ ਨੂੰ ਮੰਨ ਲੈਣਗੇ। ਸ਼ੰਭੂ ਬਾਰਡਰ ਦੀਆਂ ਇਹ ਤਸਵੀਰਾਂ ਨੇ, ਖਾਸ ਤੌਰ ਤੇ ਕਿਸਾਨ ਤੇ ਕਿਸਾਨ ਆਗੂ ਲਗਾਤਾਰ ਜੋ ਆ ਰਹੇ ਨੇ, ਕਿਸਾਨ ਨੇ ਜੋ ਜਿਨ੍ਹਾਂ ਦੇ ਵੱਲੋਂ ਟਰੈਕਟਰ ਟਰਾਲੀਆਂ ਆਪਣੀਆਂ ਸ਼ੰਭੂ ਬਾਰਡਰ ਦੇ ਉੱਪਰ ਖੜੀਆਂ ਕੀਤੀਆਂ ਗਈਆਂ ਨੇ, ਲੰਗਰ ਦੀ ਸੇਵਾ ਵੀ ਚੱਲ ਰਹੀ ਹੈ। ਗੁਰੂ ਕਾ ਲੰਗਰ ਲਗਾਤਾਰ ਜੋ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ 13 ਫਰਵਰੀ ਤੋਂ ਦਿੱਲੀ ਕੂਚ ਦੇ ਸਮੇਂ ਤੋਂ ਜੋ ਲੰਗਰ ਹੈ ਜੋ ਸ਼ੰਭੂ ਬਾਰਡਰ ਦੇ ਉੱਪਰ ਚੱਲ ਰਿਹਾ ਹੈ। ਸੋ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਗੁਰੂ ਕਾ ਲੰਗਰ ਸੰਤ ਬਾਬਾ ਨਛੱਤਰ ਸਿੰਘ ਜੀ ਪਟਿਆਲਾ ਤੋਂ, ਇਹਨਾਂ ਦੇ ਵੱਲੋਂ ਲਗਾਤਾਰ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਬਾਬਾ ਜੀ, ਕਿੰਨੇ ਦਿਨ ਤੋਂ ਇੱਥੇ ਹੋ?
ਅਸੀਂ 13 ਤਰੀਕ ਤੋਂ ਆ ਜੀ।
15 ਦਿਨ ਹੋ ਗਏ ਨੇ, ਲੰਗਰ ਅਟੁੱਟ ਵੰਡ ਰਹੇ ਹੋ?
ਹਾਂਜੀ ਹਾਂਜੀ, ਅਟੁੱਟ ਚੱਲ ਰਿਹਾ, ਡੇਲੀ ਚੱਲ ਰਿਹਾ ਜੀ।
ਤੇ ਦਿੱਲੀ ਕੂਚ ਦੀ ਜੋ ਦੋ ਵਾਰੀ ਕੋਸ਼ਿਸ਼ ਹੋਈ, ਨਾਕਾਮ ਰਹੇ ਹੋ, ਤੇ ਹੁਣ ਅਗਲੀ ਕੀ ਰਣਨੀਤੀ ਹੋਏਗੀ?
ਜੋ ਸਾਡੇ ਲੀਡਰ ਕਹਿਣਗੇ ਜੀ, ਉਹਨਾਂ ਦੇ ਹਿਸਾਬ ਨਾਲ ਚੱਲਾਂਗੇ ਜੀ।
ਜੀ, ਤੇ ਹੁਣ ਇੱਥੇ ਕਿਤੇ ਨਾ ਕਿਤੇ ਇਕੱਠ ਜਾਂ ਭੀੜ 'ਚ ਥੋੜੀ ਕਮੀ ਲੱਗਦੀ ਹੈ, ਜ਼ਰੂਰਤ ਪੈਣ ਤੇ ਕਿਸਾਨ ਇਕੱਠੇ ਵੀ ਹੋ ਜਾਂਦੇ ਨੇ, ਕੀ ਕਹੋਗੇ?
ਹਾਂਜੀ ਹਾਂ, ਸਾਰੇ ਇਕੱਠੇ ਨੇੜੇ ਤੇੜੇ ਜਦੇ ਇਕੱਠੇ ਹੋ ਜਾਣਗੇ ਜੀ। ਜਦੋਂ ਕਾਲ ਦੇਤੀ ਸਾਰੇ ਇਕੱਠੇ ਹੋ ਜਾਣਗੇ ਜਦੇ।
ਲੰਗਰ ਬਣ ਕੇ ਕਿੱਥੋਂ ਆਂਦਾ ਇਹ ਵਾਲਾ?
ਲੰਗਰ ਅਸੀਂ ਪਿੰਡ ਤੋਂ ਲਿਆਉਂਦੇ ਹਾਂ ਜੀ ਤਿਆਰ ਕਰਕੇ ਜੀ।
ਰੋਜ਼?
ਹਾਂ, ਡੇਲੀ ਆ ਰਹੇ ਹਾਂ ਜੀ।
ਸੇਵਾ
ਸਾਰੇ ਪਿੰਡ ਦੀ ਸੇਵਾ ਜੀ, ਸਾਰੇ ਪਿੰਡ ਦੇ ਇਕੱਠੇ ਕਰਕੇ ਹੀ ਲੰਗਰ ਲਿਆ ਰਹੇ ਹਾਂ ਜੀ ਰੋਜ਼।
ਜੀ, ਤੁਸੀਂ ਕੀ ਕਹਿਣਾ ਚਾਹੋਗੇ ਬਾਬਾ ਜੀ?
ਇਹ ਤਾਂ ਸਿੰਘ ਨੇ ਗੁਰੂ ਦੇ, ਇਹਦਾ ਬਹੁਤ ਸਭ ਕੁਝ ਕਰ ਸਕਦੇ ਨੇ, ਇਹ ਤਾਂ ਮਿੰਟਾਂ ਦੀ ਖੇਡ ਆ।
ਤੇ ਇਸ ਅੰਦੋਲਨ ਦੌਰਾਨ ਵੀ ਕਈ ਜੋ ਕਿਸਾਨਾਂ ਦੀ ਮੌਤ ਵੀ ਹੋਈ ਹੈ, ਖਨੌਰੀ ਬਾਰਡਰ ਤੇ ਇੱਕ ਮੁੰਡੇ ਦੀ ਡੈਥ ਹੋ ਗਈ ਹੈ, ਕੀ ਕਹੋਗੇ ਇਸ ਬਾਰੇ?
ਇਹਦਾ ਜਿਨ੍ਹਾਂ ਦੀ ਆ ਗਈ ਉਹ ਵਿਚਾਰੇ ਜਾ ਰਹੇ ਨੇ, ਸ਼ਹੀਦ ਹੋ ਗਏ, ਉਹ ਸ਼ਹੀਦਾਂ 'ਚ ਨਾਂ ਲਿਖਿਆ ਗਿਆ ਉਹਨਾਂ ਦਾ, ਹੋਰ ਕੋਈ ਪ੍ਰੋਬਲਮ ਨਹੀਂ। ਇਹਦਾ ਸ਼ੁਰੂ ਤੋਂ ਹੀ ਆਇਆ, ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ ਫਿਰ ਤਕਦੀਰ ਬਦਲਦੀ ਕੌਮਾਂ ਦੀ। ਜਦੋਂ ਖੂਨ ਡੁੱਲੂਗਾ ਧਰਤੀ ਤੇ ਸਿੰਘਾਂ ਦਾ, ਮੈਂ ਫਿਰ ਚੱਲਣਾ ਹੀ ਕਰਾਉਣਾ।
ਤਕਦੀਰ ਬਦਲਣ ਦੀ ਤੱਕ ਪਹੁੰਚ ਚੁੱਕੇ ਹੋ।
ਹਾਂਜੀ ਹਾਂਜੀ।
ਬਿਲਕੁਲ। ਸਤਿ ਸ਼੍ਰੀ ਅਕਾਲ ਬਾਬਾ ਜੀ, ਤੁਸੀਂ ਅੰਦੋਲਨ ਦੌਰਾਨ ਲੰਗਰ ਦੀ ਸੇਵਾ?
ਅਸੀਂ ਕਰ ਰਹੇ ਹਾਂ ਜੀ ਪਿੰਡ ਪੱਧਰ ਤੇ।
ਰੋਜ਼ ਆਉਂਦੇ ਹੋ?
ਰੋਜ਼ਾਨਾ। ਹਾਂ
ਬਿਲਕੁਲ। ਸੋ ਤੁਸੀਂ ਵੇਖਿਆ ਕਿ ਪਟਿਆਲੇ ਤੋਂ ਜੋ ਕਿਸਾਨ ਨੇ ਉਹਨਾਂ ਦੇ ਵੱਲੋਂ ਲਗਾਤਾਰ ਅੰਦੋਲਨ ਦੇ ਦੌਰਾਨ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਜੋ ਹੌਸਲੇ ਨੇ ਲਗਾਤਾਰ ਉਸੇ ਤਰ੍ਹਾਂ ਬੁਲੰਦ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਮੰਨੀਆਂ ਹੋਈਆਂ ਮੰਗਾਂ ਨੂੰ ਮਨਵਾਉਣ ਦੇ ਲਈ ਉਹ ਦਿੱਲੀ ਜਾ ਰਹੇ ਨੇ। ਇਸ ਦੇ ਨਾਲ ਹੀ ਤੁਸੀਂ ਵੇਖ ਰਹੇ ਹੋ ਕਿ ਖੂਨਦਾਨ ਕੈਂਪ ਵੀ ਲਗਾਇਆ ਗਿਆ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਖੂਨਦਾਨ ਕੈਂਪ ਲਗਾਇਆ ਗਿਆ, ਕਿਹਨਾਂ ਦੇ ਵੱਲੋਂ?
ਇਹ ਆਪਣੀ NGO ਹੈਗੀ ਜੀ, ਜਾਗਤੇ ਰਹੋ।
ਉਹਨਾਂ ਦੇ ਵੱਲੋਂ ਲਗਾਇਆ ਗਿਆ ਜੀ।
ਤੇ ਇੱਥੇ ਕਿੰਨੇ ਕੁ ਲੋਕ ਖੂਨਦਾਨ ਕਰ ਚੁੱਕੇ ਆ?
ਡੇਲੀ ਇੱਥੇ ਹੁਣ ਜੇ ਹੁਣ ਦੀ ਕਲੈਕਸ਼ਨ ਕਰੀਏ ਤਾਂ 150 ਤੋਂ ਉੱਤੇ ਜਾ ਚੁੱਕੀ ਹੈ ਜੀ ਆਪਣੇ ਕੋਲ।
150 ਯੂਨਿਟਸ?
ਹਾਂਜੀ।
ਤੇ ਲੋਕ ਪੂਰੇ ਦਿਲੋਂ?
ਦਿਲੋਂ ਦਿਲੋਂ, ਹਾਂਜੀ, ਪੂਰੇ ਦਿਲੋਂ ਦੀ ਡੋਨੇਟ ਕਰ ਰਹੇ ਜੀ।
ਹਾਂਜੀ, ਤੇ ਅੱਗੇ ਤੁਹਾਡੀ ਸੰਸਥਾ ਕੀ ਕਰਦੀ ਹੈ ਸੇਵਾ?
ਇਹ ਜਾ ਕੇ ਫਿਰ ਬਲੱਡ ਬੈਂਕ 'ਚ ਜਾਂਦੇ, ਇਹਨਾਂ ਦੇ ਟੈਸਟ ਵਗੈਰਾ ਹੁੰਦੇ ਆ, ਜਿਵੇਂ ਜਿਹੜੇ ਨੀਡੀ ਪੂਅਰ ਪੇਸ਼ੈਂਟਸ ਹੁੰਦੇ, ਉਹਨਾਂ ਨੂੰ ਫਿਰ ਅਸੀਂ ਬਲੱਡ ਦਿੰਦੇ ਹਾਂ ਜੀ।
ਬਾਬਾ ਜੀ, ਦੋ ਵਾਰੀ ਕੋਸ਼ਿਸ਼ ਕਰੀ ਹੈ ਪਰ ਹੋਏ ਨਹੀਂ, ਹੁਣ ਕੀ ਲੱਗਦਾ ਹੈ ਕਿ ਸਰਕਾਰ ਦਾ ਇੰਤਜ਼ਾਮ ਇਸ ਵਾਰ ਜ਼ਿਆਦਾ ਹੈ?
ਕੋਈ ਨਹੀਂ ਜੀ, ਕਿੰਨਾ ਵੀ ਸਰਕਾਰ ਦਾ ਇੰਤਜ਼ਾਮ ਹੋਵੇ, ਮਗਰੋਂ ਆਈ ਜਾਂਦੀਆਂ ਫੌਜਾਂ ਚੜ੍ਹਦੀ ਕਲਾ ਨਾਲ ਜਾਵਾਂਗੇ, ਲੰਘਾਂਗੇ, ਤੋੜਾਂਗੇ ਮੋਰਚਾ ਜੀ।
ਜੀ।
ਆਹ।
ਸਮਾਂ ਕਿੱਦਾਂ ਬਤੀਤ ਕਰਦੇ ਹੋ ਫਿਰ ਇੱਥੇ?
ਸਮਾਂ ਬਹੁਤ ਵਧੀਆ ਸਾਡਾ ਬਤੀਤ ਹੋ ਰਿਹਾ, ਗੱਫਾ ਪਾਣੀ ਮਿਲਦਾ, ਹਰ ਇੱਕ ਚੀਜ਼, ਹਰ ਇੱਕ ਸਹੂਲਤ ਹੈ ਇੱਥੇ ਸਾਨੂੰ ਜੀ, ਕਿਸੇ ਗੱਲ ਦੀ ਕੋਈ ਤਕਲੀਫ ਨਹੀਂ ਗੀ। ਜੋ ਮੋਰਚਾ ਲੜਨਾ ਤੇ ਫਿਰ ਲੜਨਾ ਹੀ ਲੜਨਾ ਹੈਗੇ। ਹਾਂ, ਤਕਲੀਫ ਵੀ ਆਵੇ ਤੇ ਕੋਈ ਗੱਲ ਨਹੀਂ, ਬਾਕੀ ਤਕਲੀਫ ਕੋਈ ਨਹੀਂ ਗੀ, ਚੜ੍ਹਦੀ ਕਲਾ ਉਹਦੀ ਪਰਮੇਸ਼ਰ ਦੀ। ਹਾਂ, ਬੜੀ ਕਿਰਪਾ ਵਾ।
ਤੇ ਹੁਣ ਇੰਤਜ਼ਾਰ ਦਾ ਸਮਾਂ ਚੱਲ ਰਿਹਾ ਹੈ, ਕਿੰਜ ਤੁਸੀਂ ਸਮਾਂ ਬਤੀਤ ਕਰਦੇ ਹੋ ਜਾਂ ਕਿਸ ਚੀਜ਼ ਦਾ ਹੁਣ ਇੰਤਜ਼ਾਰ ਕੀਤਾ ਜਾ ਰਿਹਾ ਹੈ?
ਸਮਾਂ ਤਾਂ ਸਰਕਾਰਾਂ ਦੇ ਇੰਤਜ਼ਾਰ ਕਰ ਰਹੇ ਹਾਂ ਵੀ ਸਰਕਾਰਾਂ ਕੀ ਕਰ ਰਹੀਆਂ ਨੇ।
ਜੀ
ਸਰਕਾਰਾਂ ਦੇ ਹੁਣ ਉਡੀਕ 'ਚ ਬੈਠੇ ਆ ਜੇ ਨਾ ਕੋਈ ਮਸਲਾ ਹੱਲ ਹੋਇਆ ਤੇ ਫਿਰ ਅੰਦੋਲਨ ਇਦਾਂ ਹੀ ਜਾਰੀ ਰਹੂਗਾ।
ਜੀ। ਧਰਨਾ ਪ੍ਰਦਰਸ਼ਨ ਉਦੋਂ ਤੱਕ ਜਾਰੀ ਰਹੇਗਾ?
ਇਸੇ ਤਰ੍ਹਾਂ ਹੀ ਤੁਹਾਡੇ ਸਾਹਮਣੇ ਹੀ ਹੈ ਜੀ।
ਬਾਬਾ ਜੀ, ਅੱਕਦੇ ਥੱਕਦੇ ਨਹੀਂ ਇੱਥੇ ਬੈਠ ਕੇ?
ਨਹੀਂ, ਅੱਕਣਾ ਤੱਕਣਾ ਕਾਹਦੇ ਲਈ ਆ?
ਕਿਉਂਕਿ ਘਰ ਬੈਠ, ਹਾਂਜੀ।
ਇਹਨੂੰ ਇਹ 11 12 ਤਰੀਕ ਦਾ ਆਇਆ ਜਦੋਂ ਬੰਬ ਗੋਲੇ ਸੁੱਟੇ ਆ।
ਜੀ।
ਬੰਬ ਗੋਲਿਆਂ ਦੇ ਵਿੱਚ 85 ਸਾਲ ਦੀ ਉਮਰ ਹੈ ਇਹਦੀ।
ਜੀ।
ਤੇ ਇਹਨੂੰ ਡਿੱਗ ਪਿਆ ਥੱਲੇ ਤੇ ਉੱਤੋਂ ਦੀ ਲੰਘ ਲੰਘ ਕੇ ਇਹਦੇ ਸਾਰੀਆਂ ਗੋਡੇ ਗਾਡੇ ਲੱਤਾਂ ਲੁੱਤਾਂ ਸਾਰੀਆਂ ਛਿੱਲੀਆਂ ਗਈਆਂ। ਕੱਲ ਫਿਰ ਪੱਟੀਆਂ ਪੁੱਟੀਆਂ ਕਰਾਈਆਂ, ਅੱਜ ਜ਼ਖਮ ਐਡੇ ਐਡੇ ਲੰਮੇ ਜ਼ਖਮ ਹੋ ਗਏ ਸਾਰੇ ਤੇ ਬਚ ਗਿਆ ਇੰਨੇ ਨਾਲ।
ਬਾਬੇ, ਫਿਰ ਡਰ ਨਹੀਂ ਲੱਗਦਾ ਵੀ ਸਾਥੀਆਂ ਦੇ ਸੱਟਾਂ ਲੱਗੀ ਜਾਂਦੀਆਂ ਗਾਂਹ ਆਪਣੇ?
ਲੱਗਦਾ, ਦੇਸ਼ ਵਾਸਤੇ ਜਾਈਦਾ ਵੀ ਚਲੋ ਹਾਂ, ਮੁਲਕ ਬਾਰੇ ਹੀ ਡਰ ਕਾਹਦਾ ਲੱਗਣਾ, ਇਹ ਤੋਂ ਕੀ ਡਰਨਾ ਹੋਰ।
ਇਸ ਉਮਰ ਦੀ ਲੱਗੀ ਸੱਟ ਫਿਰ ਤਾਬੇ ਵੀ ਨਹੀਂ ਆਉਂਦੇ।
ਕੋਈ ਗੱਲ ਨਹੀਂ ਕੀ, ਪਰਵਾਹ ਨਹੀਂ।
ਘਰ ਪਰਿਵਾਰ ਦੇ ਕਹਿਣਗੇ ਨਹੀਂ ਕਿ ਆਜੋ ਘਰਾਂ ਨੂੰ?
ਨਹੀਂ ਨਹੀਂ, ਕੋਈ ਗੱਲ ਨਹੀਂ ਗੀ।
ਹਾਂਜੀ, ਸੋ ਬਾਬਾ ਜੀ ਤੁਸੀਂ ਦੱਸੋ, ਕਿਉਂਕਿ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਅੱਕਦੇ ਥੱਕਦੇ ਜੇ ਨਹੀਂ ਵੀ ਇਦਾਂ ਦਾ ਸ਼ਾਂਤ ਮਾਹੌਲ ਹੋ ਜਾਂਦਾ, ਜਾਂ ਫਿਰ ਜਦੋਂ ਕੋਈ ਘੰਟੇ ਕੁ ਬਾਅਦ ਕੋਈ ਜਕਾਰਾ ਲਗਾਉਂਦਾ ਸਾਰੇ ਹੀ ਉੱਠ ਖੜਦੇ ਹੋ?
ਆ ਸਾਰੇ ਉੱਠ ਖੜਦੇ ਆ, ਫਿਰ ਸਾਰੇ ਉੱਥੇ ਡਿਊਟੀਆਂ ਲੱਗੀਆਂ 10 ਵਜੇ ਤੋਂ ਲੈ ਕੇ 12 ਵਜੇ ਤਾਈਂ, 12 ਤੋਂ 2:30 ਵਜੇ ਤਾਈਂ, 2:30 ਤੋਂ 5 ਵਜੇ ਤਾਈਂ, ਉਸ ਹਿਸਾਬ ਨਾਲ ਰੂਟੀਨ 'ਚ ਹੀ ਸਾਰੇ ਤੁਰੇ ਜਾਂਦੇ ਆ ਤੇ ਉੱਥੇ ਜਾ ਕੇ ਪਹਿਰਾ ਆਪਦਾ ਡਿਊਟੀ, ਰਾਤ ਦੀਆਂ ਡਿਊਟੀਆਂ ਵੱਖਰੀਆਂ, ਦਿਨ ਦੀਆਂ ਡਿਊਟੀਆਂ ਵੱਖਰੀਆਂ।
ਕੀ ਕਹਿਣਾ ਚਾਹੋਗੇ, ਹੁਣ ਤਾਂ 15 ਦਿਨ ਹੋ ਗਏ ਇੰਤਜ਼ਾਰ ਕਰਦਿਆਂ ਨੂੰ?
ਸਾਡਾ ਇਹੀ ਆ ਵੀ ਸਾਡਾ MSP ਆ ਜੋ ਘੱਟੋ ਘੱਟ ਸਮਰਥਨ ਮੁੱਲ ਆ ਫਸਲਾਂ ਦਾ, ਉਹ ਦਿੱਤਾ ਜਾਵੇ। ਕੋਈ ਆਪਣਾ ਹੱਕ ਮੰਗਦੇ ਆ, ਕੋਈ ਨਜਾਇਜ਼ ਤਾਂ ਨਹੀਂ ਮੰਗ ਰਹੇ ਅਸੀਂ, ਕੋਈ ਹੱਕ ਆਪਦੇ ਸਾਡੇ ਹੱਕ ਦਿੱਤੇ ਜਾਣ ਬਸ, ਹੋਰ ਤਾਂ ਅਸੀਂ ਕੁਛ ਨਹੀਂ ਚਾਹੁੰਦੇ ਇਹਨਾਂ ਤੋਂ।
ਤੇ ਜਿਹੋ ਜਿਹੇ ਹਾਲਾਤ ਆ ਹੁਣ ਲੱਗਦਾ ਕਿ ਸਰਕਾਰਾਂ ਨਾ ਤਾਂ ਅੱਗੇ ਜਾਣ ਦੇ ਰਹੀਆਂ ਤੇ ਗੱਲਬਾਤ ਰੁਕੀ ਹੋਈ ਹੈ ਤੇ ਨਾ ਹੀ ਮੰਗਾਂ ਮੰਨੀਆਂ ਜਾ ਰਹੀਆਂ ਨੇ।
ਸਰਕਾਰਾਂ ਦਾ ਹੁਣ ਜੀ ਵੱਸ ਤਾਂ ਸਰਕਾਰਾਂ ਦੇ, ਹੁਣ ਇੱਕ ਹੁਣ ਘਰ ਦਾ ਮੁਖੀ ਆ, ਮੰਨ ਲਓ ਵੀ ਮੋਦੀ ਇੱਕ ਆਪਣੇ ਪੂਰੇ ਦੇਸ਼ ਦਾ ਮੁਖੀ ਆ, ਇਹ ਉਹਦਾ ਫਰਜ਼ ਬਣਦਾ ਵਾ ਆਪਣਾ ਪਰਿਵਾਰ ਚਲਾਉਣ ਵਾਸਤੇ। ਅਸੀਂ ਆਪਾਂ ਸਾਰੇ ਉਹਦੇ ਪਰਿਵਾਰ ਆ, ਉਹਦਾ ਫਰਜ਼ ਬਣਦਾ ਆਪਦੇ ਪਰਿਵਾਰ ਨੂੰ ਸਾਂਭੇ।
15 ਦਿਨ ਹੋ ਗਏ, ਮੈਂ ਪਹਿਲਾਂ ਵੀ ਗੱਲਬਾਤ ਕਰ ਰਹੀ ਸੀ, ਮੈਂ ਕਿਹਾ ਅੱਕਦੇ ਥੱਕਦੇ ਜੇ ਨਹੀਂ ਵੀ ਇੱਥੇ ਬੈਠੇ ਆ ਵਿਹਲੇ ਜੇ ਹੋ ਕੇ?
ਅੱਕਣਾ ਥੱਕਣਾ ਕੀ ਆ ਜੀ, ਅਸੀਂ ਅੱਕਾ ਥੱਕਾਂਗੇ ਉਹ ਤਾਂ ਵੀ ਹੁਣ ਜੇ ਕੁਛ ਸਾਨੂੰ ਮਿਲੂਗਾ ਅੱਗੇ ਦਿਸੂਗਾ ਤਾਂ ਅਸੀਂ ਕੋਈ ਗੱਲ ਕਰਾਂਗੇ ਕਿ ਨਾ, ਹਨਾ? ਜੇ ਕੋਈ ਅੱਗੇ ਦਿਸ ਹੀ ਨਹੀਂ ਰਿਹਾ, ਜਦੋਂ ਅੱਗੇ ਕੋਈ ਦਿਸ ਨਹੀਂ ਰਿਹਾ ਸਾਨੂੰ, ਜੇ ਕੋਈ ਦਿਸੂ ਅੱਗੇ ਤਾਂ ਫੇਰ ਹੀ ਹੁੰਦਾ ਬੰਦੇ ਨੂੰ ਕੋਈ ਆਸ ਉਮੀਦ ਵੀ।
ਜੇ ਇਹੋ ਜਿਹੇ ਹਾਲਾਤ, ਕਿਉਂਕਿ 13 ਨੂੰ ਕੂਚ ਕੀਤੀ ਨਹੀਂ ਹੋਈ, ਫਿਰ 21 ਨੂੰ ਕੀਤੀ, ਖਨੌਰੀ ਤੇ ਹੋਇਆ, ਕਿਸਾਨ ਵੀ ਸ਼ਹੀਦ ਹੋ ਗਏ ਨੇ, ਇਸ ਚੀਜ਼ ਤੋਂ ਕਿਤੇ ਨਾ ਕਿਤੇ ਡਾਵਾਂਡੋਲ ਨਹੀਂ ਹੁੰਦੇ?
ਨਹੀਂ, ਕੋਈ ਡਾਵਾਂਡੋਲ ਨਹੀਂ, ਇਹ ਤਾਂ ਇੱਕ ਉਹਨੂੰ ਤੱਕ ਸੁਨੇਹਾ ਪਹੁੰਚਾਓ ਤੁਸੀਂ ਸਾਡਾ ਵੀ ਤੂੰ ਮੁਖੀ ਆ ਸਾਡੇ ਦੇਸ਼ ਦਾ, ਤੂੰ ਇੱਕ ਪਰਿਵਾਰ ਦਾ, ਮੰਨ ਲਓ ਵੀ ਇੱਕ ਪਰਿਵਾਰ ਆ ਤੇਰਾ ਸਾਰਾ ਇਹ, ਤੂੰ ਪਰਿਵਾਰ ਨੂੰ ਕਿਉਂ ਖੱਜਲ ਖਰਾਬ ਕਰ ਰਿਹਾ ਆਪਦੇ ਨੂੰ?
ਇਹ ਮੰਗਾਂ ਉਹੀ ਨੇ ਜਿਹੜੀਆਂ 2020 ਦੀਆਂ ਸੀਗੀਆਂ?
ਹਾਂਜੀ, ਉਹੀ ਮੰਗਾਂ ਵਾ, ਤੂੰ ਕੋਈ ਹੋਰ ਨਵੀਂ ਮੰਗ ਨਹੀਂ ਗੀ, ਇਹ ਤਾਂ ਉਹੀ ਮੰਗਾਂ ਵਾ ਸਾਡੀਆਂ ਬਸ ਵੀ ਸਾਨੂੰ ਘੱਟੋ ਘੱਟ ਸਮਰਥਨ ਮੁੱਲ ਤਾਂ ਫਸਲ ਦਾ ਮਿਲੇਗਾ ਨਾ।
ਸੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਲਗਾਤਾਰ ਕਿਸਾਨ ਅੰਦੋਲਨ ਚੱਲ ਰਿਹਾ ਹੈ। 15 ਦਿਨਾਂ ਤੋਂ ਇਹ ਅੰਦੋਲਨ ਜਾਰੀ ਹੈ। ਕਿਸਾਨਾਂ ਦੇ ਹੌਸਲੇ ਅੱਜ ਵੀ ਉਸੇ ਤਰ੍ਹਾਂ ਬੁਲੰਦ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਮੰਗਾਂ ਮਨਵਾ ਕੇ ਹੀ ਉਹ ਵਾਪਸ ਜਾਣਗੇ। ਲਾਲਤਾ ਪ੍ਰਸਾਦ ਨਾਲ ਮੈਂ ਪਰਮ ਕੌਰ ਸੈਣੀ, ਸ਼ੰਭੂ ਬਾਰਡਰ।